ਜਲੰਧਰ ਦੀ ਗੱਲ ਕਰ ਲਈਏ ਜਾਂ ਪੰਜਾਬ ਦੀ, ਆਇਲਸ ਸੈਂਟਰ ਜ਼ਿਆਦਾ ਨੇ, ਕੋਚਿੰਗ ਸੈਂਟਰ ਘੱਟ ਨੇ।
ਬਸ ਇੰਟਰਸਟ ਸੀ ਵੀ ਇੰਜੀਨੀਅਰਿੰਗ ਵੱਲ ਜਾਣਾ ਹੈ ਅਤੇ ਉਹਦੇ ਲਈ ਦੇਸ਼ ਦੇ ਵਿੱਚ, ਇੰਡੀਆ ਦੇ ਵਿੱਚ ਇੱਕ ਹੀ ਐਗਜ਼ਾਮ ਹੈ, JEE ਮੇਨ ਅਤੇ JEE ਅਡਵਾਂਸ, ਫਿਰ ਦੇਣਾ ਹੀ ਸੀ ਅਤੇ ਕੋਈ ਦੋ ਰਾਏ ਸੀ।
ਹੂੰ। ਅੱਛਾ ਗੁਰਨੂਰ, ਐਂ ਲੱਗਦਾ ਹੈ ਕਿ ਇੰਟਰਸਟ ਬੜਾ ਮੈਟਰ ਕਰਦਾ ਇਹਨਾਂ ਚੀਜ਼ਾਂ ਦੇ ਵਿੱਚ, ਕਿ ਤੁਹਾਡਾ ਤੁਹਾਡੀ ਦਿਲਚਸਪੀ ਹੋਣੀ ਚਾਹੀਦੀ ਹੈ ਉਹ ਕਰਨ ਦੀ, ਫਿਰ ਹੀ ਤੁਸੀਂ ਉਹ ਕਰ ਪਾਉਂਦੇ ਹੋ।
ਬਿਨਾਂ ਇੰਟਰਸਟ ਦੇ ਇੱਦਾਂ ਦੀ ਚੀਜ਼ ਕਰ ਹੀ ਨਹੀਂ ਸਕਦੇ ਕਿਉਂਕਿ ਕਾਫੀ ਜ਼ਿਆਦਾ ਲੰਬਾ ਸਮਾਂ ਹੈ।
ਹੂੰ। ਬਹੁਤ ਵਾਰੀ ਅੱਜ ਕੱਲ੍ਹ ਆਮ ਹੀ ਹੋ ਗਿਆ ਕਿ ਬੱਚੇ ਜਿਹੜੇ ਨੇ ਪਲੱਸ ਟੂ ਕਰਕੇ ਬਾਹਰ ਜਾਣਾ ਚਾਹੁੰਦੇ ਨੇ, ਆਇਲਸ ਦਾ ਐਗਜ਼ਾਮ ਦਿੰਦੇ ਨੇ, ਹਨਾ, ਟੋਫਲ ਕਰਦੇ ਨੇ ਵੀ ਅਸੀਂ ਵਿਦੇਸ਼ਾਂ 'ਚ ਕੂਚ ਕਰ ਜਾਈਏ। ਤੁਹਾਡਾ ਮਨ ਨਹੀਂ ਕੀਤਾ ਸੀਗਾ ਕੁਛ ਇਸ ਤਰ੍ਹਾਂ ਦਾ? ਪਲੱਸ ਟੂ ਦਾ ਸਿਲੇਬਸ ਵੀ ਸੀ ਤੁਹਾਡੇ ਕੋਲ, ਫਿਰ ਤੁਹਾਡੇ ਕੋਲ ਕੋਚਿੰਗ ਵੀ ਸੀਗੀ, ਤੁਹਾਡੇ ਕੋਲ ਆਪਣੀ ਸੈਲਫ ਸਟੱਡੀ ਵੀ ਹੈ। ਕਿਸ ਤਰ੍ਹਾਂ ਮੈਨੇਜ ਕੀਤੀਆਂ ਚੀਜ਼ਾਂ ਤੇ ਸੈਲਫ ਸਟੱਡੀ ਲਈ ਕਿੰਨਾ ਆਵਰਸ ਤੁਸੀਂ ਦਿੰਦੇ ਹੁੰਦੇ ਸੀਗੇ?
ਮਤਲਬ ਛੇ ਸੌ ਸੱਤ ਘੰਟੇ ਪਰ ਡੇ।
ਹੂੰ ਹੂੰ। ਘਰ ਦਾ ਮਾਹੌਲ ਤੁਸੀਂ ਕਿੰਨਾ ਕੁ ਇੰਪੋਰਟੈਂਟ ਸਮਝਦੇ ਹੋ? ਕਿਵੇਂ ਦਾ ਮਾਹੌਲ ਚਾਹੀਦਾ ਸੀ ਤੁਹਾਨੂੰ ਤਿਆਰੀ ਦੇ ਵੇਲੇ? ਕਿਵੇਂ ਦਾ ਤੁਸੀਂ ਡਿਮਾਂਡ ਕੀਤੀ ਜਿਹਦੇ ਵਿੱਚ ਤੁਸੀਂ ਕੰਫਰਟੇਬਲ ਪੜ੍ਹ ਸਕੇ?
ਪਿੰਨ ਡਰੋਪ ਸਾਇਲੈਂਸ ਚਾਹੀਦੀ ਘਰੇ, ਨਹੀਂ ਤਾਂ ਬੰਦੇ ਦਾ ਧਿਆਨ ਉੱਧਰ ਚਲ ਜਾਏਗਾ ਅਤੇ ਉਹ ਨਹੀਂ ਵਧੀਆ।
ਹੂੰ।
ਸ਼ਾਂਤੀ ਹੋਣੀ ਚਾਹੀਦੀ ਘਰੇ ਬਸ।
ਤੁਸੀਂ ਜਦੋਂ ਸਕੂਲਿੰਗ ਸਟਾਰਟ ਕੀਤੀ ਸੀਗੀ, ਜਿਵੇਂ ਤੁਸੀਂ ਫਰਸਟ, ਸੈਕਿੰਡ, ਥਰਡ ਜਾਂ ਫਿਫਥ ਸਟੈਂਡਰਡ ਤੱਕ ਸੀਗੇ, ਤੁਸੀਂ ਕਿਵੇਂ ਦੇ ਸਟੂਡੈਂਟ ਸੀਗੇ? ਆਪਣੇ ਆਪ ਨੂੰ ਤੁਸੀਂ ਕੀ ਸਮਝਦੇ ਹੋ ਕਿ ਐਵਰੇਜ ਸੀਗੇ ਜਾਂ ਬਹੁਤ ਲੋ ਸੀਗੇ ਜਾਂ ਬਹੁਤ ਹਾਈ ਮੋਨੀਟਰਸ ਕਲਾਸ ਟਾਈਪ ਬਣਦੇ ਸੀ ਤੁਸੀਂ?
ਜਿੱਥੇ ਮੈਂ ਪੜ੍ਹਿਆ ਉੱਥੇ ਇੰਨਾ ਜ਼ਿਆਦਾ ਪੜ੍ਹਾਈ ਦਾ ਲੋਡ ਨਹੀਂ ਹੁੰਦਾ ਸੀ। ਪੰਜਵੀਂ ਤੱਕ ਘਰ ਆ ਕੇ ਕਦੇ ਪੜ੍ਹਨ ਦੀ ਲੋੜ ਨਹੀਂ ਪਈ ਫਿਫਥ ਤੱਕ ਤਾਂ ਕਾਫੀ ਰਿਲੈਕਸਡ ਸੀ।
ਅੱਛਾ।
ਮਤਲਬ ਇੱਦਾਂ ਨਹੀਂ ਵੀ ਸਕੂਲ ਹੋਮਵਰਕ ਮਿਲਿਆ, ਹੋਮਵਰਕ ਸਾਨੂੰ ਸਿਕਸ ਸੈਵਨ ਤੋਂ ਬਾਅਦ ਮਿਲਣਾ ਸ਼ੁਰੂ ਹੋਇਆ ਸੀ।
ਹੂੰ ਹੂੰ
ਉਹ ਤੋਂ ਪਹਿਲਾਂ ਤਾਂ ਬਸ ਘਰ ਆ ਕੇ ਬੈਗ ਕਦੇ ਖੋਲ੍ਹਿਆ ਵੀ ਨਹੀਂ, ਸਿਰਫ ਪੇਪਰਾਂ ਦੇ ਵਿੱਚ ਮਾੜਾ ਮੋਟਾ ਜੋ ਕਰਨਾ ਉਹ ਇੰਨਾ ਜ਼ਿਆਦਾ ਲੋਡ ਸੀਗਾ ਨਹੀਂ ਅਤੇ ਅਬਵ ਐਵਰੇਜ ਸੀਗਾ, ਇੱਦਾਂ ਦੇ ਕੋਈ ਹਾਈਐਸਟ ਵੀ ਨਹੀਂ ਸੀ।
ਹੂੰ ਹੂੰ ਹੂੰ। ਕੱਲ੍ਹ ਰਿਜ਼ਲਟ ਆਇਆ, ਕਿਵੇਂ ਦਾ ਮਹਿਸੂਸ ਹੋਇਆ ਜਦੋਂ ਤੁਹਾਨੂੰ ਲੱਗਾ ਕਿ ਤੁਹਾਡਾ ਨੈਸ਼ਨਲ ਲੈਵਲ ਦੇ ਉੱਤੇ ਜਿਹੜਾ ਰੈਂਕ ਇੰਨਾ ਹਾਈਐਸਟ ਹੈ?
ਹਾਂਜੀ। ਰੈਂਕ ਪਹਿਲੀ ਗੱਲ ਹਾਈਐਸਟ ਨਹੀਂ ਹੁੰਦਾ, ਰੈਂਕ ਲੋ ਵਧੀਆ ਹੁੰਦਾ, ਰੈਂਕ ਵਨ ਬੈਸਟ ਹੁੰਦਾ ਹੈ ਨਾ, ਅਤੇ ਰੈਂਕ ਲੋ ਵਧੀਆ ਹੁੰਦਾ।
ਓਕੇ ਓਕੇ।
ਠੀਕ ਹੈ, ਓਕੇ, ਐਕਸਪੈਕਟ ਐਕਸਪੈਕਟਡ ਸੀਗਾ, ਠੀਕ ਹੈ, ਇੰਨਾ ਕੁ ਤਾਂ ਆ ਹੀ ਜਾਏਗਾ।
ਇਸ ਪੂਰੇ ਸਟਰਗਲ ਦੇ ਬਾਰੇ ਮੈਨੂੰ ਦੱਸੋ ਕਿ ਕਿਸ ਤਰ੍ਹਾਂ ਸਟੇਜਿਸ ਰਹੀਆਂ ਬੱਚੇ ਦੇ ਸਕੂਲਿੰਗ, ਟੈਂਥ, ਫਿਰ ਪਲੱਸ ਟੂ ਤੇ ਹੁਣ JEE ਦਾ ਐਗਜ਼ਾਮ।
ਮਤਲਬ ਕਿ ਮੈਨੂੰ ਇਹ ਇਹ ਕਹਾਂਗੀ ਕਿ ਆਪਾਂ ਨੂੰ ਹਮੇਸ਼ਾ ਪ੍ਰੈਸ਼ਰਾਈਜ਼ ਨਹੀਂ ਕਰਨਾ ਕਿ ਫਲਾਣਾ ਕੀ ਕਰ ਰਿਹਾ।
ਹੂੰ
There is no comparison, every child is a unique child.
ਹੂੰ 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 ਹੂੰ।
ਉਹ ਹਰ ਬੱਚਾ ਯੂਨੀਕ ਹੈ, ਉਹਦੇ ਉਹਨੇ ਕੀ ਕਰਨਾ ਹੈ ਉਹ ਆਟੋਮੈਟਿਕਲੀ ਉੱਠ ਕੇ ਆਉਂਦਾ ਹੈ। ਲੋਕੀ ਡਾਈਨਿੰਗ ਟੇਬਲ ਤੇ ਰੋਟੀ ਖਾਂਦੇ ਨੇ, ਅਸੀਂ ਡਾਈਨਿੰਗ ਟੇਬਲ ਤੇ ਪੜ੍ਹਦੇ ਹਾਂ ਜੀ।
ਅੱਛਾ।
ਸਾਡੇ ਹੁੰਦਾ ਸੀ ਕਿ ਇੱਕ ਦੋਨੋਂ ਪਾਸੇ ਬੱਚੇ ਤੇ ਇੱਕ ਪਾਸੇ ਮੈਂ, ਅਸੀਂ ਤਿੰਨੋਂ ਹੀ ਮਤਲਬ ਕਿ ਜਦੋਂ ਕੰਮ ਕਰਨਾ ਹੈ।
ਹੂੰ
He was just two year old ਤੇ ਮੈਂ ਆਪਣੀ ਬੱਚੀ ਨੂੰ ਪੜ੍ਹਾ ਰਹੀ ਸੀਗੀ ਤੇ ਹਿੰਦੀ ਦਾ ਇੱਕ ਚੈਪਟਰ ਸੀਗਾ ਕਿ ਇੱਕ ਚੈਪਟਰ ਸੀਗਾ ਕਿ कुएं पे रस्सी के निशान कैसे बन गए।
ਹੂੰ
ਤੇ ਮੈਂ ਬੇਟੀ ਨੂੰ ਕਰਵਾ ਰਹੀ ਸੀ ਤਾਂ ਮੈਂ ਥੋੜ੍ਹਾ ਹਾਈਪਰ ਹੋ ਜਾਂਦੀ ਹਾਂ ਪੜ੍ਹਨ ਲਈ, ਪੜ੍ਹਾਉਣ ਲਈ, ਤੇ ਉਹਨੂੰ ਸਮਝ ਨਹੀਂ ਸੀ ਆ ਰਿਹਾ ਤੇ ਮੈਂ ਥੋੜ੍ਹਾ ਗੁੱਸਾ ਹੋ ਕੇ ਬੇਟੀ ਨੂੰ ਬੋਲੀ ਤੇ ਗੁਰਨੂਰ ਕਹਿੰਦਾ ਕਿ दीदी बोल दो बार बार की लगड़ से।
ਹੂੰ
अभी उसको बोलना नहीं आ रहा था तो उसने रगड़ की जगह लगड़ कहा कि दीदी बोलो कि बार बार की लगड़ से कुएं पे रस्सी के निशान बन गए हैं।
ਹੂੰ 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 ਹੂੰ
तो ਲਾਈਕ ਉਦੋਂ ਮੈਨੂੰ ਪਤਾ ਚੱਲਿਆ ਕਿ ਹੀ is very ਮਤਲਬ ਕਿ ਕੀਨ ਲਿਸਨਰ।
ਹੂੰ ਹੂੰ।
ਰੌਣਕ ਪੰਜਾਬ ਦੀ ਟੀਵੀ ਤੁਸੀਂ ਵੇਖ ਰਹੇ ਹੋ ਤੇ ਮੈਂ ਹਾਂ ਸ਼ੀਤਲ ਠਾਕੁਰ। ਅਕਸਰ ਪੰਜਾਬ ਦੇ ਲਈ ਹੁਣ ਕੁਝ ਗੱਲਾਂ ਲੋਕਾਂ ਨੇ ਕਹਿਣੀਆਂ ਸ਼ੁਰੂ ਕਰ ਦਿੱਤੀਆਂ ਨੇ ਕਿ ਪੰਜਾਬ ਦੇ ਵਿੱਚ ਹੁਣ ਸਿੱਖਿਆ ਦਾ ਪੱਧਰ ਉਹ ਨਹੀਂ ਰਿਹਾ ਜੋ ਪਹਿਲਾਂ ਸੀ, ਜਾਂ ਫਿਰ ਪੰਜਾਬ ਦੇ ਵਿੱਚ ਬੱਚੇ ਪੜ੍ਹਨਾ ਨਹੀਂ ਚਾਹੁੰਦੇ ਤੇ ਵਿਦੇਸ਼ਾਂ ਵੱਲ ਹੀ ਕੂਚ ਕਰਨਾ ਚਾਹੁੰਦੇ ਨੇ। ਪਰ ਇਸ ਗੱਲ ਨੂੰ ਜਲੰਧਰ ਸ਼ਹਿਰ ਦੇ ਗੁਰਨੂਰ ਸਿੰਘ ਨੇ ਜਿਹੜਾ ਝੂਠਾ ਸਾਬਤ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਪਲੱਸ ਟੂ ਤੋਂ ਬਾਅਦ JEE ਅਡਵਾਂਸ ਦੇ ਟੈਸਟ ਦੇ ਵਿੱਚ ਉੱਨੀ ਸੌ ਛਿਹੱਤਰਵਾਂ ਜਿਹੜਾ ਰੈਂਕ ਹੈ, ਦੇਸ਼ ਭਰ ਦੇ ਵਿੱਚ ਉੱਨੀ ਸੌ ਛਿਹੱਤਰਵਾਂ ਰੈਂਕ ਜਿਹੜਾ ਉਹ ਗੁਰਨੂਰ ਸਿੰਘ ਨੂੰ ਮਿਲਿਆ। ਸੋ ਸਾਡੇ ਨਾਲ ਇਸ ਵੇਲੇ ਗੁਰਨੂਰ ਸਿੰਘ ਨੇ, ਗੱਲਬਾਤ ਕਰਦੇ ਹਾਂ ਕਿ ਕਿਵੇਂ ਮਨ ਸੀ ਉਹਨਾਂ ਦਾ ਇਸ ਐਗਜ਼ਾਮ ਨੂੰ ਦੇਣ ਦਾ ਤੇ ਕਿੱਦਾਂ ਤਿਆਰੀ ਕੀਤੀ ਗਈ ਤੇ ਕਿਵੇਂ ਉਹ ਇਸ ਵੇਲੇ ਨੌਜਵਾਨਾਂ ਦੇ ਲਈ ਇੱਕ ਪ੍ਰੇਰਨਾ ਸਰੋਤ ਬਣੇ ਨੇ। ਗੁਰਨੂਰ, ਬਹੁਤ ਬਹੁਤ ਸਵਾਗਤ ਹੈ ਤੇ ਬਹੁਤ ਬਹੁਤ ਤੁਹਾਨੂੰ ਪਹਿਲਾਂ ਵਧਾਈਆਂ, ਮੁਬਾਰਕਾਂ।
ਧੰਨਵਾਦ ਇਸ ਲਈ।
ਬੜਾ ਟਫ ਐਗਜ਼ਾਮ ਹੁੰਦਾ ਹੈ ਨਾ, ਨਾਮ ਤੋਂ ਹੀ ਬੱਚੇ ਅਕਸਰ ਡਰ ਜਾਂਦੇ ਨੇ ਕਿ ਵੀ ਇਹ ਸਾਡਾ ਕਿਵੇਂ ਕਲੀਅਰ ਹੋਊਗਾ। ਕਿਵੇਂ ਤਿਆਰੀ ਕੀਤੀ ਸੀ, ਕਿਵੇਂ ਮਾਈਂਡ 'ਚ ਆਇਆ ਕਿ ਮੈਂ ਇਸ ਐਗਜ਼ਾਮ ਲਈ ਅਪੀਅਰ ਹੋਵਾਂ?
ਬਸ ਇੰਟਰਸਟ ਸੀ ਵੀ engineering ਵੱਲ ਜਾਣਾ ਹੈ ਅਤੇ ਉਹਦੇ ਲਈ ਦੇਸ਼ ਦੇ ਵਿੱਚ, ਇੰਡੀਆ ਦੇ ਵਿੱਚ ਇੱਕ ਹੀ ਐਗਜ਼ਾਮ ਹੈ JEE ਮੇਨ ਅਤੇ JEE ਅਡਵਾਂਸ, ਫਿਰ ਦੇਣਾ ਹੀ ਸੀ ਅਤੇ ਕੋਈ ਦੋ ਰਾਏ ਸੀਗੀ ਨਹੀਂ ਇਹ 'ਚ।
ਹੂੰ ਪਹਿਲਾਂ ਹੀ ਮਤਲਬ ਪਲੈਨਿੰਗ ਸੀਗੀ ਕਿ ਮੈਂ ਕਰਨਾ ਹੀ ਕਰਨਾ ਹੈ?
ਮਤਲਬ ਇਲੈਵਨਥ ਤੋਂ ਠੀਕ ਹੈ, ਸੋਚ ਲਿਆ ਸੀ ਵੀ ਦੇਣਾ ਹੀ ਪੈਣਾ ਹੈ।
ਹੂੰ
ਇਹ ਨਹੀਂ ਵੀ ਕਰਨਾ ਹੀ ਕਰਨਾ, ਪਰ ਦੇਣਾ ਹੀ ਪੈਣਾ, ਇੱਕ ਹੀ ਰਸਤਾ।
ਹੂੰ ਅੱਛਾ ਗੁਰਨੂਰ, ਐਂ ਲੱਗਦਾ ਹੈ ਕਿ ਇੰਟਰਸਟ ਬੜਾ ਮੈਟਰ ਕਰਦਾ ਇਹਨਾਂ ਚੀਜ਼ਾਂ ਦੇ ਵਿੱਚ, ਕਿ ਤੁਹਾਡਾ ਤੁਹਾਡੀ ਦਿਲਚਸਪੀ ਹੋਣੀ ਚਾਹੀਦੀ ਹੈ ਉਹ ਕਰਨ ਦੀ, ਫਿਰ ਹੀ ਤੁਸੀਂ ਉਹ ਕਰ ਪਾਉਂਦੇ ਹੋ।
ਬਿਨਾਂ ਇੰਟਰਸਟ ਦੇ ਇੱਦਾਂ ਦੀ ਚੀਜ਼ ਕਰ ਹੀ ਨਹੀਂ ਸਕਦੇ, ਕਿਉਂਕਿ ਕਾਫੀ ਜ਼ਿਆਦਾ ਲੰਬਾ ਸਮਾਂ ਹੈ।
ਹੂੰ
ਸੋਲਾਂ ਸਤਾਰਾਂ ਸਾਲ ਦੇ ਬੱਚੇ ਲਈ ਕਾਫੀ ਜ਼ਿਆਦਾ ਲੰਬਾ ਸਮਾਂ ਹੈ, ਇੰਨੀ ਦੇਰ ਬਿਨਾਂ ਇੰਟਰਸਟ ਦੇ ਨਹੀਂ ਟਿਕ ਕੇ ਰਹਿ ਸਕਦੇ।
ਹੂੰ ਬਹੁਤ ਵਾਰੀ ਅੱਜ ਕੱਲ੍ਹ ਆਮ ਹੀ ਹੋ ਗਿਆ ਕਿ ਬੱਚੇ ਜਿਹੜੇ ਨੇ ਪਲੱਸ ਟੂ ਕਰਕੇ ਬਾਹਰ ਜਾਣਾ ਚਾਹੁੰਦੇ ਨੇ, ਆਇਲਸ ਦਾ ਐਗਜ਼ਾਮ ਦਿੰਦੇ ਨੇ, ਹੈ ਨਾ, ਟੋਫਲ ਕਰਦੇ ਨੇ ਵੀ ਅਸੀਂ ਵਿਦੇਸ਼ਾਂ 'ਚ ਕੂਚ ਕਰ ਜਾਈਏ। ਤੁਹਾਡਾ ਮਨ ਨਹੀਂ ਕੀਤਾ ਸੀਗਾ ਕੁਛ ਇਸ ਤਰ੍ਹਾਂ ਦਾ?
ਪਹਿਲੀ ਗੱਲ, ਉਹਦੇ ਉੱਥੇ ਜਾ ਕੇ ਮੋਸਟਲੀ ਡਿਪਲੋਮਾ ਕਰਦੇ, ਡਿਗਰੀ ਬਹੁਤ ਮਹਿੰਗੀ ਹੈ ਅਤੇ ਦੂਜੀ ਗੱਲ, ਇੰਨੇ ਜ਼ਿਆਦਾ ਪੈਸੇ ਫੂਕਣਾ ਨਹੀਂ ਅੱਛਾ, ਅਤੇ ਕੋਈ ਪ੍ਰੋਫੈਸ਼ਨਲ ਡਿਗਰੀ ਕਰਕੇ ਜਾਓ, ਜ਼ਿਆਦਾ ਵਧੀਆ।
ਹੂੰ ਹੂੰ ਮਤਲਬ ਇੱਥੇ ਹੀ ਜੇ ਮਿਹਨਤ ਕਰ ਲਈ ਜਾਵੇ ਤੇ ਬਹੁਤ ਸਾਰੀਆਂ ਆਪਸ਼ਨਸ ਖੁੱਲ ਸਕਦੀਆਂ ਨੇ, ਹਨਾ?
ਹਾਂਜੀ। ਹਾਂਜੀ।
ਗੁਰਨੂਰ, ਤੁਹਾਡੇ ਨਾਲ ਦੇ ਤਾਂ ਬਹੁਤ ਸਾਰੇ ਇਦਾਂ ਦੀਆਂ ਪਲੈਨਿੰਗਸ ਕਰਦੇ ਹੋਣਗੇ ਪਲੱਸ ਵਨ ਪਲੱਸ ਟੂ 'ਚ ਕਿ ਅਸੀਂ ਤੇ ਆਇਲਸ ਹੀ ਦੇਣੇ ਆ, ਕਿਉਂਕਿ ਜਲੰਧਰ ਜਾਂ ਜਲੰਧਰ ਦੀ ਗੱਲ ਕਰ ਲਈਏ ਜਾਂ ਪੰਜਾਬ ਦੀ, ਆਇਲਸ ਸੈਂਟਰ ਜ਼ਿਆਦਾ ਨੇ, ਕੋਚਿੰਗ ਸੈਂਟਰ ਘੱਟ ਨੇ।
ਹਾਂ, ਬਾਹਰ ਜਾਣਾ ਬਸ, ਹੋਰ ਕੁਛ ਨਹੀਂ ਕਰਨਾ। ਹਾਂਜੀ।
ਤੇ ਗੁਰਨੂਰ, ਤੁਸੀਂ ਕੋਚਿੰਗ ਲਈ ਸੀਗੀ ਇਹਦੀ?
ਹਾਂਜੀ।
ਤੇ ਤੁਹਾਨੂੰ ਆਪਣਾ ਕੋਚਿੰਗ ਸੈਂਟਰ ਲੱਭਣ ਲਈ ਕਿੰਨੀ ਕੁ ਮਿਹਨਤ ਕਰਨੀ ਪਈ?
ਜਲੰਧਰ 'ਚ ਇੱਕ ਦੋ ਹੀ ਹੈ, ਇੱਕ ਹੀ ਫੇਮਸ ਹੈ, ਬਸ ਉੱਥੇ ਜੁਆਇਨ ਕਰ ਲਿਆ।
ਹੂੰ ਤੁਹਾਡਾ ਕੋਚਿੰਗ ਸੈਂਟਰ ਕਿਹੜਾ ਸੀਗਾ?
ਆਕਾਸ਼ ਆਕਾਸ਼ ਜਲੰਧਰ।
ਆਕਾਸ਼ ਕੋਚਿੰਗ ਸੈਂਟਰ। ਕਿੰਨੇ ਆਵਰਸ ਦੀ ਕੋਚਿੰਗ ਦਿੰਦੇ ਨੇ ਉਹ?
ਮਤਲਬ ਦੋ ਕਲਾਸਾਂ ਹੁੰਦੀਆਂ ਪਰ ਡੇ, ਅਰਾਊਂਡ ਡੇਢ ਘੰਟੇ ਦੀ ਇੱਕ, ਮਤਲਬ ਤਿੰਨ ਘੰਟੇ ਦੀ ਕਲਾਸ ਪਰ ਡੇ।
ਹੂੰ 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 ਪਲੱਸ ਟੂ ਦਾ ਸਿਲੇਬਸ ਵੀ ਸੀ ਤੁਹਾਡੇ ਕੋਲ, ਫਿਰ ਤੁਹਾਡੇ ਕੋਲ ਕੋਚਿੰਗ ਵੀ ਸੀਗੀ, ਤੁਹਾਡੇ ਕੋਲ ਆਪਣੀ ਸੈਲਫ ਸਟੱਡੀ ਵੀ ਹੈ। ਕਿਸ ਤਰ੍ਹਾਂ ਮੈਨੇਜ ਕੀਤੀਆਂ ਚੀਜ਼ਾਂ?
ਪਹਿਲੀ ਗੱਲ, ਜੋ C B S E board ਦਾ ਸਿਲੇਬਸ ਆ, ਉਹ JEE ਦਾ ਸਬਸੈਟ ਹੀ, ਤਾਂ ਉਹਦੀ ਕੋਈ ਫਿਕਰ ਕਰਨ ਦੀ ਲੋੜ ਹੁੰਦੀ ਨਹੀਂ ਕਦੇ।
ਹੂੰ
ਉਹ ਲੋਕਾਂ 'ਚ ਵਹਿਮ ਹੈ ਵੀ ਬੋਰਡ ਕਿੱਦਾਂ ਕਰਨਾ, ਉਹ ਹੋ ਜਾਂਦਾ ਆਪੇ।
ਹੂੰ
ਬੋਰਡ ਦੀ ਤਿਆਰੀ ਅੱਡ ਨਹੀਂ ਕਰਨੀ ਪੈਂਦੀ।
ਹੂੰ
ਅਤੇ ਬਸ ਜੋ JEE ਦਾ ਸਿਲੇਬਸ 'ਤੇ ਫੋਕਸ ਕਰੋ, ਬਾਕੀ ਆਪੇ ਹੋ ਜਾਂਦਾ।
ਅੱਛਾ, ਤੇ ਸੈਲਫ ਸਟੱਡੀ ਲਈ ਕਿੰਨਾ ਆਵਰਸ ਤੁਸੀਂ ਦਿੰਦੇ ਹੁੰਦੇ ਸੀਗੇ?
ਮਤਲਬ ਛੇ ਤੋਂ ਸੱਤ ਘੰਟੇ ਪਰ ਡੇ ਜ਼ਰੂਰੀ ਹੈ ਉਹਨਾਂ ਕੁ, ਉਹਦੇ ਬਿਨਾਂ ਨਹੀਂ ਹੋ ਸਕਦਾ।
ਹੂੰ ਹੂੰ
ਜਿੰਨੀ ਕਲਾਸਿਸ ਉਹ ਤੋਂ ਡਬਲ ਚਾਹੀਦਾ।
ਟਾਈਮ ਟੇਬਲ ਬਣਾਇਆ ਗਿਆ ਸੀ ਕੋਈ ਪ੍ਰੋਪਰ?
ਨਹੀਂ, ਮੇਰੇ ਕੋਲ ਫੋਲੋ ਨਹੀਂ ਕਰਨਾ ਟਾਈਮ ਟੇਬਲ।
ਫੋਲੋ ਨਹੀਂ ਕਰ ਹੁੰਦਾ, ਫਿਰ ਕਿੱਦਾਂ ਕੀਤਾ?
ਨਹੀਂ ਹੁੰਦਾ। ਬਸ ਜੋ ਕੰਮ ਹੈ ਉਹ ਕਰੀ ਜੋ ਡੈਡਲਾਈਨ ਤੋਂ ਪਹਿਲਾਂ ਪਹਿਲਾਂ, ਬਸ ਉਹੀ ਬਹੁਤ ਹੈ।
ਹੂੰ ਕ੍ਰੈਮਿੰਗ ਨੂੰ ਗੁਰਨੂਰ ਤੁਸੀਂ ਕੀ ਸਮਝਦੇ ਹੋ, ਕਿੰਨੀ ਕੁ ਇੰਪੋਰਟੈਂਟ ਹੈ?
ਕ ਕਈ ਟੋਪਿਕ ਹੈ ਜਿਹਨਾਂ 'ਚ ਕ੍ਰੈਮਿੰਗ ਹੀ ਕਰਨੀ ਪਏਗੀ।
ਹੂੰ
ਇਨਆਰਗੈਨਿਕ ਕੈਮਿਸਟਰੀ ਉਹ ਕ੍ਰੈਮ ਕਰਕੇ ਹੀ ਹੋਏਗੀ, ਉਹ 'ਚ ਲੋਜਿਕ ਘੱਟ ਹੈ।
ਹੂੰ
ਬਾਕੀ ਮੋਸਟਲੀ ਕ੍ਰੈਮਿੰਗ ਨਹੀਂ ਕਰਨੀ ਪੈਂਦੀ।
ਹੂੰ ਹੂੰ
ਕਾਫੀ ਘੱਟ ਹੀ ਪੋਰਸ਼ਨ ਜਿਹੇ 'ਚ ਕ੍ਰੈਮਿੰਗ ਕਰਨੀ ਪੈਂਦੀ, ਪਰ ਉਹ ਕਰਨੀ ਪੈਂਦੀ ਹੈ।
ਹੂੰ
ਇੰਗਲਿਸ਼ ਦੀ ਲਿਟਰੇਚਰ ਉਹ ਕ੍ਰੈਮ ਹੀ ਕਰਨੀ ਪਏਗੀ, ਉਹ 'ਚ ਕੀ ਲੋਜਿਕ ਹੈ।
ਹੂੰ ਹੂੰ
ਹਰ ਟੋਪਿਕ ਨਹੀਂ ਹੈ, ਬਟ ਕਈ ਹੁੰਦੇ ਆ।
ਹੂੰ ਘਰ ਦਾ ਮਾਹੌਲ ਤੁਸੀਂ ਕਿੰਨਾ ਕੁ ਇੰਪੋਰਟੈਂਟ ਸਮਝਦੇ ਹੋ? ਕਿਵੇਂ ਦਾ ਮਾਹੌਲ ਚਾਹੀਦਾ ਸੀ ਤੁਹਾਨੂੰ ਤਿਆਰੀ ਦੇ ਵੇਲੇ? ਕਿਵੇਂ ਦਾ ਤੁਸੀਂ ਡਿਮਾਂਡ ਕੀਤੀ ਜਿਹਦੇ ਵਿੱਚ ਤੁਸੀਂ ਕੰਫਰਟੇਬਲ ਪੜ੍ਹ ਸਕੇ?
ਘਰ ਦਾ ਮਾਹੌਲ ਓਬਵੀਅਸਲੀ ਜ਼ਰੂਰੀ ਹੁੰਦਾ। ਮੇਰੇ ਕਈ ਦੋਸਤ ਹੈ ਜਿਹੜੇ ਮਾਹੌਲ ਕਰਕੇ ਨਹੀਂ ਪੜ੍ਹ ਪਾਉਂਦੇ।
ਹੂੰ
ਘਰ ਸ਼ਾਂਤੀ ਚਾਹੀਦੀ, ਕੋਈ ਆਵਾਜ਼ ਨਾ ਆਵੇ, ਮਤਲਬ ਪਿੰਨ ਡਰੋਪ ਸਾਇਲੈਂਸ ਚਾਹੀਦੀ ਘਰੇ, ਨਹੀਂ ਤਾਂ ਬੰਦੇ ਦਾ ਧਿਆਨ ਉੱਧਰ ਚਲ ਜਾਏਗਾ ਅਤੇ ਉਹ ਨਹੀਂ ਵਧੀਆ।
ਹੂੰ ਹੂੰ
ਸ਼ਾਂਤੀ ਹੋਣੀ ਚਾਹੀਦੀ ਘਰੇ ਬਸ।
ਪੜ੍ਹਨ ਵਾਲੇ ਜੇਕਰ ਸਟੂਡੈਂਟਸ ਨੂੰ ਦੇਖਿਆ ਜਾਵੇ, ਕਈਆਂ ਦਾ ਦਿਨ ਦਾ ਝੁਕਾਅ ਹੁੰਦਾ ਪੜ੍ਹਨ ਦਾ, ਡੇ ਟਾਈਮ ਪੜ੍ਹਦੇ ਨੇ ਤੇ ਰਾਤ ਨੂੰ ਆਰਾਮ ਨਾਲ ਸੌਂਦੇ ਨੇ। ਬਹੁਤ ਸਾਰੇ ਬੱਚੇ ਰਾਤ ਨੂੰ ਪੂਰੀ ਨਾਈਟ ਪੜ੍ਹਦੇ ਨੇ ਤੇ ਦਿਨੇ ਸੌਂਦੇ ਨੇ। ਤੁਸੀਂ ਕਿੰਨਾ ਚਾਹੁੰਦੇ ਹੋ?
ਮਤਲਬ ਬਾਰਾਂ ਇੱਕ ਵਜੇ ਤੱਕ ਪੜ੍ਹ ਲਓ, ਉਸ ਤੋਂ ਬਾਅਦ ਸਰਕੇਡੀਅਨ ਰਿਦਮ ਨਹੀਂ ਸਪੋਰਟ ਕਰਦੀ ਫੋਕਸ ਸੈਸ਼ਨ ਲਗਾਉਣਾ, ਤਾਂ ਬਾਰਾਂ ਇੱਕ ਵਜੇ ਤੱਕ ਠੀਕ ਹੈ, ਉਸ ਤੋਂ ਬਾਅਦ ਨਹੀਂ ਹੋਣਾ ਚਾਹੀਦਾ।
ਹੂੰ ਬਾਰਾਂ ਇੱਕ ਵਜੇ ਤੱਕ ਪੜ੍ਹਦੇ ਸੀਗੇ। ਅਰਲੀ ਮਾਰਨਿੰਗ ਕਦੀ ਪੜ੍ਹੇ ਹੋ ਤੁਸੀਂ ਉੱਠ ਕੇ?
ਨਹੀਂ, ਅਗਰ ਸਵੇਰੇ ਪੇਪਰ ਹੈ ਸਿਰਫ ਤਾਂ ਹੀ। ਅਗਰ ਜਿਵੇਂ ਸਕੂਲੇ ਪੇਪਰ ਹੈ ਸਿਰਫ ਉਹਦੇ ਲਈ ਸਵੇਰੇ ਪੰਜ ਵਜੇ ਉੱਠ ਕੇ, ਨਹੀਂ ਤਾਂ ਮੇਰੇ ਕੋਲ ਨਹੀਂ ਹੁੰਦਾ, ਮੇਰੇ ਕੋਲ ਉੱਠ ਨਹੀਂ ਹੁੰਦਾ ਸਵੇਰੇ।
ਕਿਉਂਕਿ ਪੁਰਾਣੇ ਲੋਕ ਕਹਿੰਦੇ ਹੁੰਦੇ ਸੀ ਜੇ ਜਿੰਨਾ ਜਲਦੀ ਸਵੇਰੇ ਉੱਠ ਕੇ ਪੜ੍ਹਿਆ ਜਾਵੇ, ਉਹ ਜਲਦੀ ਤੁਹਾਨੂੰ ਯਾਦ ਹੋ ਜਾਂਦਾ ਹੈ ਨਾ।
ਨਹੀਂ, ਮੇਰੇ ਕੋਲ ਸਵੇਰੇ ਉੱਠ ਨਹੀਂ ਹੁੰਦਾ, ਤਾਂ ਉਹ ਆਪਸ਼ਨ ਮੇਰੇ ਲਈ ਹੈ ਨਹੀਂ।
ਚਲੋ, ਗੁਰਨੂਰ ਇੱਕ ਧਾਰਨਾ ਨੂੰ ਤਾਂ ਕੱਟਦੇ ਨੇ ਕਿ ਇਹ ਜ਼ਰੂਰੀ ਨਹੀਂ ਹੈ ਕਿ ਅਰਲੀ ਮਾਰਨਿੰਗ ਹੀ ਉੱਠ ਕੇ ਪੜ੍ਹਿਆ ਜਾਣਾ ਜ਼ਰੂਰੀ ਹੈ, ਮਤਲਬ ਤੁਹਾਨੂੰ ਜਦੋਂ ਵੀ ਕੰਫਰਟੇਬਲ ਲੱਗੇ ਤੁਸੀਂ ਉਦੋਂ ਪੜ੍ਹੋ।
ਹਾਂਜੀ।
ਮੂਡ ਦੀ ਕੀ ਵੈਲਿਊ ਹੈ ਪੜ੍ਹਾਈ ਦੇ ਵਿੱਚ?
ਮਤਲਬ ਮੂਡ ਤਾਂ ਮਤਲਬ ਇੰਨਾ ਕੁ ਤਾਂ ਕੰਟਰੋਲ 'ਚ ਹੋਣਾ ਚਾਹੀਦਾ ਵੀ ਮੂਡ ਨਹੀਂ ਹੈ ਤਾਂ ਵੀ ਪੜ੍ਹ ਲਈਏ, ਨਹੀਂ ਤਾਂ ਬਣਾਉਣਾ ਤਾਂ ਪੈਂਦਾ ਹੀ ਹੈ।
ਹਾਂ
ਇੱਦਾਂ ਤਾਂ ਕਹਿ ਨਹੀਂ ਸਕਦੇ ਵੀ ਮੂਡ ਨਹੀਂ, ਮੈਂ ਨਹੀਂ ਪੜ੍ਹਨਾ।
ਹਾਂ
ਹਰ ਵਾਰੀ ਇੱਦਾਂ ਨਹੀਂ ਕਰ ਸਕਦੇ, ਪਰ ਇੱਦਾਂ ਵੀ ਨਹੀਂ ਵੀ ਹਰ ਵਾਰੀ ਮਾਰ ਮਾਰ ਕੇ ਪੜ੍ਹੀ ਜਾਓ।
ਹੂੰ ਤੁਸੀਂ ਆਪਣਾ ਮਨ ਕਿੰਨਾ ਕੁ ਮਾਰਿਆ?
ਆਪਣੇ ਮੂਡ ਨੂੰ ਇੰਨਾ ਵੀ ਨਹੀਂ ਮਾਰਨਾ ਹੁੰਦਾ। ਜ਼ਿਆਦਾ ਵੀ ਨਹੀਂ, ਮੈਨੂੰ ਇੰਟਰਸਟਿਡ ਵੀ ਸੀਗਾ, ਕਲਾਸ ਵੀ ਇੰਟਰਸਟਿੰਗ ਸੀ, ਦੋਸਤ ਵੀ ਉੱਦਾਂ ਦੇ ਹੀ ਹੈ, ਤਾਂ ਮਤਲਬ ਇੰਟਰਸਟ ਹੁੰਦਾ ਹੀ ਹੈ ਵੀ ਨਾਲ ਦਿਆਂ ਦੇ ਨਾਲ ਰਹਿਣਾ, ਹੈ ਨਾ, ਵੀ ਜਿੱਦਾਂ ਦੇ ਨਾਲ ਦੇ ਬੰਦੇ ਉੱਦਾਂ ਦਾ ਬਣ ਜਾਂਦੇ ਆ, ਅਤੇ ਫਿਰ ਕਰਨਾ ਤਾਂ ਪੈਂਦਾ ਹੀ ਹੈ।
ਹੂੰ ਹੂੰ
ਬਟ ਠੀਕ ਹੈ, ਇੰਨਾ ਵੀ ਮੂਡ ਨਹੀਂ ਮਾਰ ਕੇ ਪੜ੍ਹਨਾ ਪਿਆ।
ਹੂੰ
ਮਨ ਕਰ ਜਾਂਦਾ ਸੀ ਵੀ ਕਰਨਾ ਹੀ ਹੈ, ਹੋਰ ਰੂਟੀਨ ਹੀ ਉਹ ਹੈ, ਮਤਲਬ ਦੋ ਤਿੰਨ ਮਹੀਨੇ ਬਾਅਦ ਪਤਾ ਹੀ ਹੈ ਵੀ ਸਵੇਰੇ ਉੱਠ ਕੇ ਕੀ ਕਰਨਾ, ਕੀ ਨਹੀਂ ਕਰਨਾ, ਫਿਰ ਬਣ ਜਾਂਦਾ, ਇੱਦਾਂ ਦੀ ਗੱਲ ਨਹੀਂ।
ਹੂੰ ਹੂੰ ਤੁਸੀਂ ਜਦੋਂ ਸਕੂਲਿੰਗ ਸਟਾਰਟ ਕੀਤੀ ਸੀਗੀ, ਜਿਵੇਂ ਤੁਸੀਂ ਫਰਸਟ, ਸੈਕਿੰਡ, ਥਰਡ ਜਾਂ ਫਿਫਥ ਸਟੈਂਡਰਡ ਤੱਕ ਸੀਗੇ, ਤੁਸੀਂ ਕਿਵੇਂ ਦੇ ਸਟੂਡੈਂਟ ਸੀਗੇ? ਆਪਣੇ ਆਪ ਨੂੰ ਤੁਸੀਂ ਕੀ ਸਮਝਦੇ ਹੋ ਕਿ ਐਵਰੇਜ ਸੀਗੇ ਜਾਂ ਬਹੁਤ ਲੋ ਸੀਗੇ ਜਾਂ ਬਹੁਤ ਹਾਈ ਮੋਨੀਟਰਸ ਕਲਾਸ ਟਾਈਪ ਬਣਦੇ ਸੀ ਤੁਸੀਂ?
ਨਹੀਂ, ਮਤਲਬ ਅਬਵ ਐਵਰੇਜ ਸੀ ਮੈਂ, ਇੱਦਾਂ ਦੀ ਕੋਈ ਗੱਲ ਨਹੀਂ ਹੈ।
ਹੂੰ।
ਪਰ ਇੱਦਾਂ ਵੀ ਨਹੀਂ, ਜਿੱਥੇ ਮੈਂ ਪੜ੍ਹਿਆ ਉੱਥੇ ਇੰਨਾ ਜ਼ਿਆਦਾ ਪੜ੍ਹਾਈ ਦਾ ਲੋਡ ਨਹੀਂ ਹੁੰਦਾ ਸੀ। ਪੰਜਵੀਂ ਤੱਕ ਘਰ ਆ ਕੇ ਕਦੇ ਪੜ੍ਹਨ ਦੀ ਲੋੜ ਨਹੀਂ ਪਈ ਫਿਫਥ ਤੱਕ ਤਾਂ।
ਅੱਛਾ।
ਕਾਫੀ ਰਿਲੈਕਸਡ ਸੀ, ਮਤਲਬ ਇੱਦਾਂ ਨਹੀਂ ਵੀ ਸਕੂਲ ਹੋਮਵਰਕ ਮਿਲਿਆ, ਹੋਮਵਰਕ ਸਾਨੂੰ ਸਿਕਸ ਸੈਵਨ ਤੋਂ ਬਾਅਦ ਮਿਲਣਾ ਸ਼ੁਰੂ ਹੋਇਆ ਸੀ।
ਹੂੰ ਹੂੰ
ਉਹ ਤੋਂ ਪਹਿਲਾਂ ਤਾਂ ਬਸ ਘਰ ਆ ਕੇ ਬੈਗ ਕਦੇ ਖੋਲ੍ਹਿਆ ਵੀ ਨਹੀਂ, ਸਿਰਫ ਪੇਪਰਾਂ ਦੇ ਵਿੱਚ ਮਾੜਾ ਮੋਟਾ ਜੋ ਕਰਨਾ ਉਹ ਇੰਨਾ ਜ਼ਿਆਦਾ ਲੋਡ ਸੀਗਾ ਨਹੀਂ ਅਤੇ ਅਬਵ ਐਵਰੇਜ ਸੀਗਾ, ਇੱਦਾਂ ਦੇ ਕੋਈ ਹਾਈਐਸਟ ਵੀ ਨਹੀਂ ਸੀ।
ਹੂੰ ਹੂੰ ਹੂੰ।
ਅਤੇ ਸਪੋਰਟਸ ਦੇ ਵਿੱਚ ਘਰਦਿਆਂ ਨੇ ਪਾਇਆ ਸੀਗਾ ਤਾਂ ਉੱਧਰ ਵੀ ਟਾਈਮ ਦੇਣਾ ਪੈਂਦਾ ਸੀ।
ਕਿਹੜੀ ਗੇਮ ਖੇਡਦੇ ਰਹੇ ਤੁਸੀਂ?
ਮੈਂ ਸਵਿਮਿੰਗ ਕਰਦਾ ਸੀ, ਅਰਾਊਂਡ ਸੈਕਿੰਡ ਤੋਂ ਲੈ ਕੇ ਏਟਥ ਜਾਂ ਸੈਵਨਥ ਤੱਕ ਕੀਤੀ ਹੈ, ਹੈ ਨਾ, ਅਤੇ ਅੱਛੀ ਚੀਜ਼ ਸੀ, ਮਤਲਬ ਫਿਜ਼ੀਕਲ ਸਟਰੈਂਥ ਵੀ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ।
ਹੂੰ ਹੂੰ ਹੁੰਦੀ ਹੈ। ਹੂੰ, ਬਿਲਕੁਲ। ਅ ਅਗਲਾ ਸਵਾਲ ਮੈਂ ਤੁਹਾਨੂੰ ਇਹ ਪੁੱਛੂੰਗੀ ਕਿ ਕਿਹੜੀ ਕਲਾਸ ਤੱਕ ਜਾ ਕੇ ਤੁਹਾਨੂੰ ਆਪਣੇ ਇੰਟਰਸਟ ਦਾ ਸਮਝ ਆਣਾ ਸ਼ੁਰੂ ਹੋਇਆ ਸੀਗਾ ਕਿ ਮੇਰਾ ਇੰਟਰਸਟ ਮੈਥਸ ਵਿੱਚ ਜ਼ਿਆਦਾ ਹੈਗਾ ਜਾਂ ਇੰਜੀਨੀਅਰਿੰਗ ਦੇ ਵਾਲੀ ਸਾਈਡ ਹੈ, ਮੈਂ ਇਸ ਫੀਲਡ ਵਿੱਚ ਜਾਊਂਗਾ?
ਮਤਲਬ ਬਚਪਨ ਤੋਂ ਹੀ ਇੱਦਾਂ ਦੇ ਖਿਡੌਣੇ ਪ੍ਰਦਾਨ ਕੀਤੇ ਗਏ, ਸ਼ਾਇਦ ਇਹ ਟ੍ਰੇ ਉਹ ਕੀਤਾ ਸੋਚਿਆ ਹੋਣਾ ਵੀ ਇੱਦਾਂ ਦੀ ਚੀਜ਼ ਦਿੰਦੇ ਵੀ ਇਹ ਇੱਦਾਂ ਕਰ ਜਾਏਗਾ, ਤਾਂ ਜਿਵੇਂ ਮਕੈਨਿਕਸ ਦੇ ਆਉਂਦੇ ਟੋਇਸ ਹੈ ਨਾ, ਅਤੇ ਉਹ ਘਰ ਪਾਪਾ ਨੇ ਪ੍ਰੋਵਾਈਡ ਕਰਕੇ ਰੱਖਿਆ ਸੀ, ਤਾਂ ਸ਼ਾਇਦ ਉਹਦੇ ਨਾਲ ਇੰਟਰਸਟ ਬਣ ਗਿਆ।
ਹੂੰ
ਬਾਕੀ ਬਾਕੀ ਹੋਰ ਰਿਜੈਕਸ਼ਨ ਹੀ ਸੀ ਵੀ ਡਾਕਟਰੀ ਨਹੀਂ ਕਰਨੀ, ਆਹ ਨਹੀਂ ਕਰਨਾ, ਫਿਰ ਆਹੀ ਰਹਿ ਗਿਆ, ਲਾਸਟ ਆਪਸ਼ਨ ਹੈ, ਕਰ ਲੈਂਦੇ।
ਹੂੰ। JEE ਅਡਵਾਂਸ ਦਾ ਤੁਸੀਂ ਐਗਜ਼ਾਮ ਜਦੋਂ ਦੇਣ ਗਏ ਸੀਗੇ, ਕਿਵੇਂ ਦਾ ਮਹਿਸੂਸ ਹੋਇਆ ਸੀਗਾ? ਪੇਪਰ ਦੀ ਅਟੈਂਪਟੇਸ਼ਨ ਦੇ ਦੌਰਾਨ ਕੀ ਕੁਝ ਵਾਪਰਿਆ ਤੁਹਾਡੇ ਨਾਲ, ਕੀ ਲੱਗਿਆ ਸੀਗਾ ਤੁਹਾਨੂੰ?
ਮਤਲਬ ਉਹ ਤਾਂ ਹੁੰਦਾ ਹੀ ਹੈ ਵੀ ਕਾਫੀ ਢਾਈ ਤਿੰਨ ਲੱਖ ਬੱਚਾ ਪ੍ਰੀਪੇਅਰ ਕਰਕੇ ਐਗਜ਼ਾਮ ਦੇ ਰਿਹਾ ਉਹ ਵਾਲਾ ਜਿਸ JEE ਅਡਵਾਂਸ ਸਪੈਸੀਫਿਕਲੀ, ਅਤੇ ਉਹ ਤਾਂ ਥੋੜ੍ਹਾ ਜਿਹਾ ਤਾਂ ਹੁੰਦਾ ਹੀ ਹੈ ਬਰਡਨ ਵੀ ਹਾਂ ਕਰਨਾ।
ਹੂੰ
ਬਾਕੀ ਉਹ ਹਰ ਕਿਸੇ ਨੂੰ ਉੱਥੇ ਜਾ ਕੇ ਪਤਾ ਚੱਲੇਗਾ, ਉਹ ਮੈਂ ਐਕਸਪਲੇਨ ਵੀ ਨਹੀਂ ਕਰ ਸਕਦਾ ਵੀ ਉਹ ਕੀ ਹੁੰਦਾ।
ਹੂੰ
ਹਰ ਕਿਸੇ ਲਈ ਆਪਣਾ ਡਿਫਰੈਂਟ ਹੋਏਗਾ ਅਤੇ ਕੋਈ ਉਹ ਇੱਦਾਂ ਨਹੀਂ ਵੀ ਹਰ ਕਿਸੇ ਲਈ ਸੇਮ ਹੋਏਗਾ।
ਹੂੰ ਹੂੰ। ਸੋਲਾਂ ਮਈ ਨੂੰ ਪੇਪਰ ਹੋਇਆ ਸੀਗਾ, ਅਠਾਰਾਂ ਮਈ ਨੂੰ ਪੇਪਰ ਹੋਇਆ, ਕੱਲ ਰਿਜ਼ਲਟ ਆਇਆ, ਕਿਵੇਂ ਦਾ ਮਹਿਸੂਸ ਹੋਇਆ ਜਦੋਂ ਤੁਹਾਨੂੰ ਲੱਗਾ ਕਿ ਤੁਹਾਡਾ ਨੈਸ਼ਨਲ ਲੈਵਲ ਦੇ ਉੱਤੇ ਜਿਹੜਾ ਰੈਂਕ ਇੰਨਾ ਹਾਈਐਸਟ ਆਇਆ?
ਅਠਾਰਾਂ ਮਈ। ਹਾਂਜੀ। ਰੈਂਕ ਪਹਿਲੀ ਗੱਲ ਹਾਈਐਸਟ ਨਹੀਂ ਹੁੰਦਾ, ਰੈਂਕ ਲੋ ਵਧੀਆ ਹੁੰਦਾ, ਰੈਂਕ ਵਨ ਬੈਸਟ ਹੁੰਦਾ ਹੈ ਨਾ, ਅਤੇ ਰੈਂਕ ਲੋ ਵਧੀਆ ਹੁੰਦਾ, ਠੀਕ ਹੈ, ਓਕੇ, ਐਕਸਪੈਕਟ ਐਕਸਪੈਕਟਡ ਸੀਗਾ, ਠੀਕ ਹੈ, ਇੰਨਾ ਕੁ ਤਾਂ ਆ ਹੀ ਜਾਏਗਾ।
ਓਕੇ ਓਕੇ। ਹਾਂ
ਓਕੇ, ਇੱਦਾਂ ਦਾ ਕੋਈ ਇਹ ਨਹੀਂ ਵੀ ਬਹੁਤ ਹੀ ਜ਼ਿਆਦਾ ਖੁਸ਼ੀ ਹੈ, ਬਹੁਤ ਹੀ ਜ਼ਿਆਦਾ ਦੁੱਖ ਹੋਇਆ, ਐਕਸੈਪਟਡ ਹੈ ਜੋ ਆਉਣਾ ਸੀ।
ਹੂੰ। ਮਤਲਬ ਇੰਨੀ ਕੁ ਤੁਸੀਂ ਪਲੈਨਿੰਗ ਤੇ ਸੀਗੇ ਨਾ ਤੁਹਾਡੀ ਜਿਹੜੀ ਤੁਸੀਂ ਕ੍ਰਾਸ ਕਰ ਚੁੱਕੇ ਹੋ ਤੁਸੀਂ।
ਹਾਂਜੀ।
ਹੁਣ ਅੱਗੇ ਦੀ ਕੀ ਪਲੈਨਿੰਗ ਹੈ?
ਮਤਲਬ ਹੁਣ ਬੀਟੈਕ ਲਈ ਭਰਾਂਗੇ, ਉਹ ਕਿੱਥੇ ਮਿਲਦੀ ਸੀਟ ਉਹ ਦੇਖਾਂਗੇ।
ਹੂੰ। ਇਹਦੇ ਵਿੱਚ ਵੀ ਜਿਹੜੀ ਫੀਲਡ ਹੁੰਦੀ ਆ, ਉਹਦੇ ਵਿੱਚ ਕਿਹੜੀ ਫੀਲਡ ਵਿੱਚ ਤੁਸੀਂ ਜਾਣਾ ਚਾਹੁੰਦੇ ਹੋ? ਤੁਹਾਨੂੰ ਲੱਗਦਾ ਕਿ ਮੈਨੂੰ ਇਹ ਫੀਲਡ ਵਿੱਚ ਇਹ ਸਟਰੀਮ ਮਿਲ ਜਾਏ ਮੈਨੂੰ?
ਇੱਦਾਂ ਕੋਈ ਰੂਲ ਆਫ ਥੰਮ ਨਹੀਂ ਹੈ ਵੀ ਆਹੀ ਮਿਲਣੀ ਚਾਹੀਦੀ ਹੈ। ਬਾਕੀ ਇੰਟਰਸਟਿਡ ਮੈਂ ਕੰਪਿਊਟਰ ਰਿਲੇਟਡ ਲਈ ਹੋਊਂਗਾ, ਕਿਉਂਕਿ ਉਹ ਮੈਂ ਕਾਫੀ ਦੇਰ ਤੋਂ, ਮਤਲਬ ਸੈਵਨਥ ਏਟਥ ਤੋਂ ਬਾਅਦ ਮੈਂ ਪਾਈਥਨ ਕਾਫੀ ਵਧੀਆ ਕੀਤੀ ਸੀ, ਮਤਲਬ ਕਾਫੀ ਅੱਛੇ ਲੈਵਲ ਦੇ ਪ੍ਰੋਜੈਕਟ ਬਣਾਏ ਹੋਏ ਮੈਂ, ਤਾਂ ਉਹ ਮੈਂ ਪ੍ਰੈਫਰ ਕਰਾਂਗਾ।
ਹੂੰ ਹੂੰ
ਬਾਕੀ ਇੱਦਾਂ ਕੋਈ ਇਹ ਨਹੀਂ ਵੀ ਸਪੈਸੀਫਿਕਲੀ ਆਹੀ ਕਰਨਾ, ਉਹਦੇ ਉੱਪਰ ਹਜੇ ਵਿਚਾਰ ਚੱਲ ਰਿਹਾ, ਮਤਲਬ ਇੱਦਾਂ ਫਿਕਸਡ ਨਹੀਂ ਹੈ ਕੁਛ।
ਹੂੰ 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 ਗੁਰਨੂਰ, ਐਜੂਕੇਸ਼ਨ ਨੂੰ ਲੈ ਕੇ ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਜਿਹੜਾ ਹੈ ਇਸ ਟਾਈਮ ਤੇ ਅ, ਸਹੀ ਹੈਗਾ ਜਾਂ ਦੂਜੀਆਂ ਸਟੇਟਸ ਵਿੱਚ ਕਾਫੀ ਜ਼ਿਆਦਾ ਫੈਸਿਲਿਟੀਆਂ ਨੇ ਪੜਨ ਵਾਲੇ ਬੱਚਿਆਂ ਲਈ?
ਮੈਂ ਕਦੇ ਵੀ ਸਟੱਡੀ ਨਹੀਂ ਕੀਤਾ ਵੀ ਬਾਕੀ ਕਿਤੇ ਕੀ ਚੱਲ ਰਿਹਾ।
ਹੂੰ
ਬਾਕੀ ਜੋ ਮੇਰੇ ਸਕੂਲ ਵਾਲੇ ਦੋਸਤ ਸੀ, ਉਹ ਕਾਫੀ ਜ਼ਿਆਦਾ ਚਿੱਲ ਬੰਦੇ ਹੈ, ਜਿਹੜੇ ਘੁੰਮਣ ਜਾਂਦੇ ਹੈ ਨਾ, ਗੱਡੀਆਂ ਦੇ ਵਿੱਚ ਘੁੰਮਣ ਜਾਂਦੇ ਹੈ, ਅਤੇ ਜੋ ਮੈਂ ਆਕਾਸ਼ ਵਾਲੇ ਦੇ ਵਿੱਚ ਰਿਹਾ, ਉਹ ਕਾਫੀ ਜ਼ਿਆਦਾ ਪੜ੍ਹਨ ਵਾਲੇ ਆ।
ਹੂੰ
ਤਾਂ ਮਤਲਬ ਉਹ ਡਿਪੈਂਡ ਕਰਦਾ ਵੀ ਸਰਕਲ ਕਿੱਦਾਂ ਦਾ। ਅਗਰ ਮੈਂ ਪਿਛਲੇ ਡੇਢ ਸਾਲ ਦੀ ਗੱਲ ਕਰਾਂ ਤਾਂ ਮੈਨੂੰ ਇਹੀ ਲੱਗਦਾ ਵੀ ਸਾਰੇ ਪੜ੍ਹਨ ਵਾਲੇ ਆ। ਉਹ ਤੋਂ ਪਹਿਲਾਂ ਦੀ ਗੱਲ ਕਰਾਂ, ਮੈਨੂੰ ਇਹੀ ਲੱਗਦਾ ਸਾਰੇ ਘੁੰਮਣ ਵਾਲੇ ਆ।
ਹੂੰ
ਤਾਂ ਇਹ ਫਰਕ ਹੈ, ਜਿੱਦਾਂ ਦੇ ਲੋਕਾਂ 'ਚ ਰਹਿੰਦੇ ਉੱਦਾਂ ਦਾ ਲੱਗਦਾ।
ਹੂੰ ਹੂੰ ਜਿਹੜੇ ਬੱਚੇ ਹੁਣ ਅਗਲੀ ਵਾਰੀ ਤਿਆਰੀ ਕਰਨਾ ਚਾਹਣਗੇ, ਅ, ਤੁਹਾਡੇ ਵਾਂਗੂ ਉਹ ਮਤਲਬ ਵਧੀਆ ਮਤਲਬ ਰੈਂਕ ਲੈਣਾ ਚਾਹਣਗੇ, ਉਹਨਾਂ ਨੂੰ ਤੁਸੀਂ ਕੀ ਸੁਜੈਸਟ ਕਰਦੇ ਹੋ ਕਿ ਕਿਵੇਂ ਉਹ ਤਿਆਰੀ ਕਰਨ?
ਬਸ ਜੋ ਨਾਲ ਦੇ ਪੜ੍ਹਨ ਵਾਲੇ, ਸਿਰਫ ਉਹਨਾਂ ਨਾਲ ਦੋਸਤੀ ਰੱਖੋ ਅਤੇ ਸਬਜੈਕਟ ਨੂੰ ਪਿਆਰ ਕਰਕੇ ਰੱਖੋ, ਨਹੀਂ ਉਹਦੇ ਬਿਨਾਂ ਨਹੀਂ ਕਰ ਸਕਦੇ।
ਹੂੰ
ਜੋ ਪੜ੍ਹ ਰਹੇ ਉਹਦੇ ਵਿੱਚ ਇੰਟਰਸਟ ਹੋਣਾ ਚਾਹੀਦਾ, ਉਹਦੇ ਬਿਨਾਂ ਨਹੀਂ ਹੋ ਸਕਦਾ।
ਹੂੰ ਕੁਝ ਤੁਸੀਂ ਇਸ ਤਰ੍ਹਾਂ ਦੇ ਨੋਟਸ ਵੀ ਬਣਾਉਂਦੇ ਹੁੰਦੇ ਸੀਗੇ ਅ, ਜਿਹੜੇ ਤੁਹਾਨੂੰ ਰਿਮੈਂਬਰ ਰਵੇ ਚੀਜ਼ ਕਿ ਵੀ ਮੈਨੂੰ ਆਹ ਚੀਜ਼ ਆ, ਮੈਨੂੰ ਆਹ ਕਨਸੈਪਟ ਡਿਫਿਕਲਟ ਲੱਗ ਰਿਹਾ, ਮੈਨੂੰ ਕੋਈ ਨਵੇਂ ਤਰੀਕੇ ਦੇ ਨਾਲ ਮੈਂ ਇਹਨੂੰ ਤਿਆਰੀ ਕਰਕੇ ਰੱਖਾਂ ਇਹਦੀ, ਕੁਝ ਇਸ ਤਰ੍ਹਾਂ ਦੀਆਂ ਪਲੈਨਿੰਗਸ ਤੁਹਾਡੀਆਂ ਹੋਣ?
ਜੋ ਨਹੀਂ ਸਮਝ ਆ ਰਿਹਾ, ਬਸ ਉਹਨੂੰ ਦੋ ਤਿੰਨ ਵਾਰੀ ਹੋਰ ਪੜ੍ਹ ਲਓ, ਸਮਝ ਆ ਜਾਏਗਾ।
ਹੂੰ
ਮੈਨੂੰ ਇੱਦਾਂ ਦੀ ਕੋਈ ਦਿੱਕਤ ਨਹੀਂ ਹੁੰਦੀ।
ਹੂੰ
ਜੋ ਮਤਲਬ ਔਖਾ ਲੱਗ ਰਿਹਾ, ਦੋ ਕੁ ਵਾਰੀ ਹੋਰ ਕਰ ਲਓ, ਸਮਝ ਆ ਜਾਏਗਾ। ਇੱਦਾਂ ਮੈਂ ਸ਼ੋਰਟ ਨੋਟਸ ਮੈਨੂੰ ਮੈਂ ਨਹੀਂ ਇੱਦਾਂ ਬਣਾਉਂਦੇ।
ਨਹੀਂ ਬਣਾਏ। ਹੈਂਡ ਰਾਈਟਿੰਗ ਦੀ ਕਿੰਨੀ ਕੁ ਇੰਪੋਰਟੈਂਸ ਆ ਲਾਈਫ ਦੇ ਵਿੱਚ?
ਕੋਈ ਇੰਪੋਰਟੈਂਸ ਨਹੀਂ ਹੈਂਡ ਰਾਈਟਿੰਗ ਦੀ, ਕੋਈ ਇੰਪੋਰਟੈਂਸ ਨਹੀਂ।
ਕੋਈ ਇੰਪੋਰਟੈਂਸ ਨਹੀਂ? ਬਹੁਤ ਜ਼ੋਰ ਦਿੱਤਾ ਜਾਂਦਾ ਹੈ ਕਿ ਸੋਹਣੀ ਲਿਖਾਈ ਲਿਖੋ, ਤੁਹਾਡੀ ਪ੍ਰੈਜੈਂਟੇਸ਼ਨ ਅੱਛੀ ਹੋਣੀ ਚਾਹੀਦੀ ਹੈ, ਫਿਰ ਐਗਜ਼ਾਮਸ ਦੇ ਵਿੱਚ ਟੀਚਰਸ ਦੇ ਉੱਤੇ ਇੱਕ ਚੰਗਾ ਇੰਪ੍ਰੈਸ਼ਨ ਪੈਂਦਾ ਹੈ। ਇਸ ਤਰ੍ਹਾਂ ਦਾ ਆਮ ਸਕੂਲਾਂ ਦੇ ਵਿੱਚ ਚੱਲਦਾ ਹੈ।
ਉਹ ਸਿਰਫ C B S E board ਲਈ ਹੈ। JEE ਅਡਵਾਂਸ ਤਾਂ competency base M C Q tick ਕਰਨੇ, ਉਹ 'ਚ ਕੋਈ ਹੈਂਡ ਰਾਈਟਿੰਗ ਹੈ ਨਹੀਂ।
ਹੂੰ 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 ਨਹੀਂ ਨਹੀਂ, ਟੈਂਥ ਪਲੱਸ ਟੂ ਵਾਸਤੇ ਮੈਂ ਪੁੱਛ ਰਹੀ ਹਾਂ।
ਉਹਦੇ ਵਿੱਚ ਕਹਿ ਸਕਦੇ ਇੰਨਾ ਫਰਕ ਪੈਂਦਾ, ਬਟ ਉਹ ਤਾਂ ਹੀ ਆ ਅਗਰ ਨਾਈਨਟੀ ਫਾਈਵ ਤੋਂ ਨਾਈਨਟੀ ਏਟ ਤੱਕ ਜਾਣਾ। ਅਗਰ ਨਾਈਨਟੀ ਫਾਈਵ 'ਚ ਖੁਸ਼ ਹਾਂ, ਕੋਈ ਹੈਂਡ ਰਾਈਟਿੰਗ ਦਾ ਇੰਨਾ ਫਰਕ ਨਹੀਂ ਪੈਂਦਾ।
ਹੂੰ ਕੋਈ ਇੰਨਾ ਫਰਕ ਨਹੀਂ ਪੈਂਦਾ।
ਮਤਲਬ ਨਾਈਨਟੀ ਫਾਈਵ ਤੋਂ ਨਾਈਨਟੀ ਏਟ, ਨਾਈਨਟੀ ਨਾਈਨ ਤੱਕ ਜਾਣ ਲਈ।
ਤੁਹਾਡੀ ਆਪਣੀ ਰਾਈਟਿੰਗ ਕਿੱਦਾਂ ਦੀ ਸੀ?
ਮੇਰੀ ਕਾਫੀ ਅਬਵ ਐਵਰੇਜ ਹੈਂਡ ਰਾਈਟਿੰਗ ਹੈ, ਮਤਲਬ ਮਾੜੀ ਵੀ ਨਹੀਂ ਹੈ, ਬਟ ਅੱਛੀ ਹੈ।
ਡਾਈਟ ਦਾ ਕੀ ਰੋਲ ਹੈ? ਜੇਕਰ ਤੁਸੀਂ ਅਹ, ਕੋਈ ਐਗਜ਼ਾਮ ਦੇਣਾ ਚਾਹ ਰਹੇ ਹੋ, ਤਿਆਰੀ ਕਰ ਰਹੇ ਹੋ, ਉਹਦੇ ਲਈ ਡਾਈਟ ਦਾ ਕੀ ਰੋਲ ਹੈ?
ਡਾਈਟ ਦਾ ਰੋਲ ਹੈ, ਬਟ ਮਤਲਬ ਤਿਆਰੀ ਕਰਦੇ ਵੇਲੇ ਤਾਂ ਮੈਂ ਡਾਈਟ ਦਾ ਇੰਨਾ ਨਹੀਂ ਧਿਆਨ ਰੱਖਦਾ ਸੀ, ਕਿਉਂਕਿ ਉੱਧਰੋਂ ਹੀ ਖੁਸ਼ੀ ਮਿਲਦੀ, ਕੁਛ ਅੱਛਾ ਖਾਣ ਨੂੰ ਮਿਲ ਜੇ।
ਹੂੰ ਹੂੰ
ਅਤੇ ਮਤਲਬ ਪੇਪਰ ਤੋਂ ਹਫ਼ਤਾ ਪਹਿਲਾਂ ਸਾਨੂੰ ਸਰ ਨੇ, ਕੋਚਿੰਗ ਵਾਲੇ ਸਰ ਨੇ ਕਿਹਾ ਸੀਗਾ ਵੀ ਘਰ ਦਾ ਖਾਓ, ਹੈ ਨਾ, ਬਿਮਾਰ ਨਹੀਂ ਹੋਣਾ, ਆਪਣਾ ਇਮਿਊਨ ਸਿਸਟਮ ਸਹੀ ਰੱਖਣਾ, ਪੇਪਰ 'ਚ ਸੋਣਾ ਨਹੀਂ ਜਾ ਕੇ, ਹੈ ਨਾ।
ਹੂੰ ਹੂੰ ਹੂੰ
ਤਾਂ ਉਹਦੇ ਲਈ ਹਫ਼ਤਾ ਦੋ ਹਫ਼ਤੇ ਪਹਿਲਾਂ ਤਾਂ ਸਿਰਫ ਘਰ ਦਾ ਜਿਹੜਾ ਸਾਦਾ ਭੋਜਨ ਉਹ ਖਾਓ।
ਹੂੰ ਹੂੰ
ਨਹੀਂ ਤਾਂ ਮੈਂ ਇੰਨਾ ਪਰਵਾਹ ਨਹੀਂ ਕਰਦਾ, ਜੋ ਮੈਨੂੰ ਅੱਛਾ ਲੱਗਦਾ ਮੈਂ ਉਹ ਖਾਂਦਾ।
ਜੀ, ਬਹੁਤ ਬਹੁਤ ਸ਼ੁਕਰੀਆ ਗੁਰਨੂਰ ਗੱਲਬਾਤ ਕਰਨ ਦੇ ਲਈ। ਸੋ ਸਾਡੇ ਨਾਲ ਨੇ ਗੁਰਨੂਰ, ਜਿਨ੍ਹਾਂ ਨੇ ਜਲੰਧਰ ਦਾ ਹੀ ਨਹੀਂ ਪੂਰੇ ਪੰਜਾਬ ਦਾ ਨਾਂ ਰੌਸ਼ਨ ਕੀਤਾ, ਆਪਣੇ ਮਾਤਾ ਪਿਤਾ ਦਾ ਨਾਂ ਰੌਸ਼ਨ ਕੀਤਾ। ਤੇ ਖਾਸ ਗੱਲ ਇਹ ਹੈ ਕਿ ਉਹਨਾਂ ਨੇ ਉਸ ਦੌਰ ਦੇ ਵਿੱਚ JEE ਦਾ ਐਗਜ਼ਾਮ ਕਲੀਅਰ ਕਰ ਕੀਤਾ ਹੈ।
ਜਿਸ ਦੌਰ ਦੇ ਵਿੱਚ ਪੰਜਾਬ ਵਿੱਚ ਖਾਸ ਕਰਕੇ ਬੱਚੇ ਜਿਹੜੇ ਪੜ੍ਹਨਾ ਨਹੀਂ ਚਾਹੁੰਦੇ ਤੇ ਬਾਰ੍ਹਵੀਂ ਕਰਕੇ ਆਇਲਸ ਦੇ ਪੇਪਰ ਵੱਲ ਜ਼ਿਆਦਾ ਧਿਆਨ ਦੇ ਰਹੇ ਨੇ, ਸੋ ਉਸ ਦੌਰ ਦੇ ਵਿੱਚ ਜੇਕਰ ਤੁਸੀਂ ਕੁਝ ਅਲੱਗ ਤੋਂ ਕਰਦੇ ਹੋ ਤਾਂ ਫਿਰ ਤੁਸੀਂ ਇੱਕ ਇਤਿਹਾਸ ਹੀ ਰਚਦੇ ਹੋ। ਗੱਲਬਾਤ ਕਰਾਂਗੇ ਗੁਰਨੂਰ ਦੇ ਘਰਦਿਆਂ ਦੇ ਨਾਲ, ਕੋਸ਼ਿਸ਼ ਕਰਾਂਗੇ ਕਿਉਂਕਿ ਮਾਂ-ਬਾਪ ਦੀ ਗਾਈਡੈਂਸ ਤੋਂ ਬਗੈਰ ਬੱਚਾ ਕਦੇ ਵੀ ਜਿਹੜਾ ਹੈ ਕੁਝ ਤਰੱਕੀ ਵੱਲ ਨਹੀਂ ਜਾ ਸਕਦਾ। ਸੋ ਘਰ ਦਾ ਮਾਹੌਲ, ਪੇਰੈਂਟਸ ਦੀ ਗਾਈਡੈਂਸ ਇਹ ਬੇਹੱਦ ਜ਼ਰੂਰੀ ਹੁੰਦੀ ਹੈ। ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸੋ ਇਸ ਵੇਲੇ ਮੇਰੇ ਨਾਲ ਨੇ ਗੁਰਨੂਰ ਦੇ ਮਦਰ। ਮਾਂ ਦੀ ਗਾਈਡੈਂਸ ਹੀ ਬੱਚੇ ਨੂੰ ਚੰਗੇ ਰਸਤੇ ਤੇ ਪਾਉਂਦੀ ਹੈ ਤੇ ਗੁਰਨੂਰ ਦੀ ਮੰਮੀ ਦਾ ਜਿਹੜਾ ਗੁਰਨੂਰ ਦੇ ਨਾਲ ਸੰਘਰਸ਼ ਰਿਹਾ, ਉਹ ਕਿਹੋ ਜਿਹਾ ਰਿਹਾ, ਇਹ ਵੀ ਜਾਣਦੇ ਹਾਂ, ਕਿਉਂਕਿ ਜਿਹੜੇ ਹਰ ਹਰ ਮਾਂ-ਬਾਪ ਚਾਹੁੰਦਾ ਹੁੰਦਾ ਹੈ ਕਿ ਸਾਡਾ ਬੱਚਾ ਜਿਹੜਾ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਵੇ, ਪਰ ਜਿਹੜੇ ਮਾਂ-ਬਾਪ ਇਸ ਵੇਲੇ ਇਹ ਵੀਡੀਓ ਵੇਖ ਰਹੇ ਨੇ ਉਹਨਾਂ ਦੇ ਲਈ ਖਾਸ ਗੱਲਬਾਤ ਰਹੂਗੀ ਕਿ ਐਜ਼ ਅ ਮਦਰ ਤੁਸੀਂ ਆਪਣੇ ਬੱਚੇ ਨੂੰ ਕਿਵੇਂ ਗਾਈਡ ਕਰ ਸਕਦੇ ਹੋ। ਮੁਬਾਰਕਾਂ ਜੀ ਬਹੁਤ-ਬਹੁਤ ਤੁਹਾਨੂੰ।
ਸ਼ੁਕਰੀਆ ਮੈਮ, ਬਹੁਤ ਬਹੁਤ ਸ਼ੁਕਰੀਆ।
ਇਸ ਪੂਰੇ ਸਟਰਗਲ ਦੇ ਬਾਰੇ ਮੈਨੂੰ ਦੱਸੋ ਕਿ ਕਿਸ ਤਰ੍ਹਾਂ ਸਟੇਜੇਸ ਰਹੀਆਂ ਬੱਚੇ ਦੇ ਸਕੂਲਿੰਗ, ਟੈਂਥ, ਫਿਰ ਪਲੱਸ ਟੂ ਤੇ ਹੁਣ JEE ਦਾ ਐਗਜ਼ਾਮ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ?
ਮੈਮ, ਮੈਂ ਅਗਰ ਕਵਾਂਗੀ ਕਿ ਹਰ ਚੀਜ਼ ਆਪਣੀ ਪੇਸ ਨਾਲ ਚੱਲਦੀ ਹੈ।
ਹੂੰ
ਅਗਰ ਅਸੀਂ ਕਹੀਏ ਕਿ ਅਸੀਂ ਕਰ ਰਹੇ ਹਾਂ ਕੁਝ, ਉੱਦਾਂ ਨਹੀਂ ਜਾਂਦਾ। ਸਾਡਾ ਜਿਹੜਾ as a parent, as a family role ਹੈ, that is just to provide the environment, ਤੇ ਕੋਸ਼ਿਸ਼ ਹੁੰਦੀ ਹੈ ਕਿ ਜਿਸ ਦੇ ਵਿੱਚ ਬੱਚਾ ਈਜ਼ੀ ਰਵੇ।
ਹੂੰ ਹੂੰ
ਪੜ੍ਹਾਈ ਦੇ ਨਾਲ ਨਾਲ ਓਵਰਆਲ ਡਿਵੈਲਪਮੈਂਟ ਵੱਲ ਜ਼ਿਆਦਾ ਧਿਆਨ ਦਿੱਤਾ ਗਿਆ। ਔਰ ਸ਼ੁਰੂ ਤੋਂ ਹੀ ਅਗਰ ਕਹੋ ਕਿ ਬੱਚਾ ਹਲੇ ਦੋ ਸਾਲ ਦਾ ਵੀ ਨਹੀਂ ਹੁੰਦਾ ਤੇ ਗੁਰਨੂਰ ਦੇ ਫਾਦਰ ਸਾਹਿਬ, ਉਹਨਾਂ ਨੇ ਹਰ ਤਰ੍ਹਾਂ ਦੀ ਗੇਮ, ਇੰਨੀਆਂ ਗੇਮਸ, ਮੈਨੂੰ ਲੱਗਦਾ ਹੁੰਦਾ ਸੀਗਾ ਕਿ he is wasting money on the games, but I think he has spend most of his budget on the games, ਚਾਹੇ ਉਹ ਪਜ਼ਲ ਗੇਮ ਹੋਵੇ, ਚਾਹੇ ਉਹ ਮਕੈਨਿਕਸ ਦੀਆਂ ਗੇਮਸ ਹੋਵੇ, ਚਾਹੇ ਉਹ ਆਰਕੀਟੈਕਚਰ ਰਿਲੇਟਡ ਗੇਮਸ ਹੋਵੇ, ਚਾਹੇ ਉਹ ਕਾਰਾਂ ਹੋਣ, ਹਰ ਤਰ੍ਹਾਂ ਦੀ ਗੇਮ ਉਹਨਾਂ ਨੇ ਪ੍ਰੋਵਾਈਡ ਕੀਤੀ ਹੈ।
ਹੂੰ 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 ਹੂੰ
ਔਰ ਮੇਰੇ ਤੋਂ ਜ਼ਿਆਦਾ ਇਹਨਾਂ ਦੇ ਫਾਦਰ ਸਾਹਿਬ ਦਾ ਰੋਲ ਤੇ ਇਹਨਾਂ ਦੀ ਦਾਦੀ ਦਾ ਰੋਲ ਰਿਹਾ ਹੈ, ਕਿਉਂਕਿ ਬੱਚੇ ਇਹਨਾਂ ਨਾਲ ਜ਼ਿਆਦਾ ਰਿਲੇਟਡ ਨੇ।
ਹੂੰ ਹੂੰ
ਔਰ ਬੱਚਿਆਂ ਨਾਲ ਮਤਲਬ ਕਿ ਮੈਨੂੰ ਇਹ ਇਹ ਕਹਾਂਗੀ ਕਿ ਆਪਾਂ ਨੂੰ ਹਮੇਸ਼ਾ ਪ੍ਰੈਸ਼ਰਾਈਜ਼ ਨਹੀਂ ਕਰਨਾ ਕਿ ਫਲਾਣਾ ਕੀ ਕਰ ਰਿਹਾ।
ਹੂੰ
There is no comparison, every child is a unique child.
ਹੂੰ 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 ਹੂੰ
ਉਹ ਹਰ ਬੱਚਾ ਯੂਨੀਕ ਹੈ, ਉਹਦੇ ਉਹਨੇ ਕੀ ਕਰਨਾ ਹੈ ਉਹ ਆਟੋਮੈਟਿਕਲੀ ਉੱਠ ਕੇ ਆਉਂਦਾ ਹੈ।
ਹੂੰ
ਅਗਰ ਮੈਂ ਗੁਰਨੂਰ ਦੀ ਗੱਲ ਕਰਾਂ ਕਿ ਗੁਰਨੂਰ ਤੇ ਸਿਮਰਨ ਇਹਦੀ ਵੱਡੀ ਸਿਸਟਰ ਹੈ, ਦੋਨੋਂ ਬੱਚੇ ਟੱਚਵੁੱਡ ਮੈਨੂੰ ਨਹੀਂ ਕਦੇ ਕਿਹਾ ਕਿ ਮੈਂ ਪੜ੍ਹ ਲਾਂ ਕਿ ਪੜ੍ਹ ਲਓ, because ਅਸੀਂ ਮੈਂ ਖੁਦ ਅਕੈਡਮਿਕਸ 'ਚ ਰਹੀ ਹਾਂ, ਆਈ ਬੀਨ ਮੈਂ ਡਾਕਟਰੇਟ ਹਾਂ ਫਾਰਮੇਸੀ 'ਚ, ਤੇ ਬੱਚਿਆਂ ਨੂੰ ਮਤਲਬ ਕਿ ਪੜ੍ਹਦੀ ਮੈਨੂੰ ਵੀ ਪੜ੍ਹਨਾ ਪੈਂਦਾ ਸੀਗਾ ਤੇ ਬੱਚਿਆਂ ਨੂੰ ਵੀ ਪੜ੍ਹਨਾ ਪੈਂਦਾ ਸੀਗਾ।
ਹੂੰ ਹੂੰ ਜੀ। ਹੂੰ ਹੂੰ
ਤੇ ਲੋਕੀ ਡਾਈਨਿੰਗ ਟੇਬਲ 'ਤੇ ਰੋਟੀ ਖਾਂਦੇ ਨੇ, ਅਸੀਂ ਡਾਈਨਿੰਗ ਟੇਬਲ 'ਤੇ ਪੜ੍ਹਦੇ ਹਾਂ ਜੀ।
ਅੱਛਾ।
ਸਾਡੇ ਹੁੰਦਾ ਸੀ ਕਿ ਇੱਕ ਦੋਨੋਂ ਪਾਸੇ ਬੱਚੇ ਤੇ ਇੱਕ ਪਾਸੇ ਮੈਂ, ਅਸੀਂ ਤਿੰਨੋਂ ਹੀ ਮਤਲਬ ਕਿ ਜਦੋਂ ਕੰਮ ਕਰਨਾ ਹੈ।
ਹੂੰ
ਤੇ ਜਦੋਂ ਗੁਰਨੂਰ ਕਾਫੀ ਛੋਟਾ ਸੀਗਾ ਤੇ ਮੈਨੂੰ ਹੁੰਦਾ ਸੀਗਾ ਕਿ ਥੋੜ੍ਹੀ ਦੇਰ ਬਾਹਰ ਜਾਵੇ ਤੇ ਮੈਂ ਬੇਟੀ ਨੂੰ ਕੰਮ ਕਰਵਾ ਲਵਾਂ।
ਹੂੰ ਹੂੰ
ਤੇ ਜਦੋਂ ਮੈਂ ਬੇਟੀ ਨੂੰ ਕੰਮ ਕਰਵਾਉਣਾ ਹੁੰਦਾ ਸੀ ਤਾਂ ਇਹਨੇ ਥੋੜੀ ਦੇਰ ਬਾਅਦ ਆ ਕੇ ਕਹਿਣਾ ਕਿ ਮੰਮਾ, ਤੁਸੀਂ ਮੈਨੂੰ ਕਿਉਂ ਨਹੀਂ ਬੁਲਾਇਆ? ਤੁਹਾਨੂੰ ਨਹੀਂ ਲੱਗਦਾ ਕਿ ਮੈਨੂੰ ਫਸਟ ਆਉਣਾ ਆ?
ਹੂੰ
ਤੇ ਐਵਰੀ ਟਾਈਮ ਉਹਨੂੰ ਇਹ ਹੁੰਦਾ ਸੀਗਾ ਕਿ ਮੈਂ ਪੜ੍ਹ ਲਾਂ।
ਹੂੰ
ਐਂਡ ਗੁਰਨੂਰ ਦੀ ਜਿਹੜੀ ਫਰਸਟ ਕਿ ਉਹਦੀ ਹੈਗੀ ਆ, ਉਹ ਹਰ ਕੰਮ ਨੂੰ ਹੰਡਰਡ ਪਰਸੈਂਟ ਹੋ ਕੇ ਕਰਦਾ।
ਹੂੰ ਹੂੰ
ਹਰ ਕੰਮ ਨੂੰ ਉਹਨੇ ਹੰਡਰਡ ਪਰਸੈਂਟ ਹੋ ਕੇ ਕਰਨਾ, ਚਾਹੇ ਉਹ ਖੇਡਣਾ ਆ, ਚਾਹੇ ਉਹ ਪੜ੍ਹਨਾ ਆ, ਚਾਹੇ ਉਹ ਖਾਣਾ ਆ, ਚਾਹੇ like any type of the activity.
ਹੂੰ ਹੂੰ
ਤੇ he was just two year old, ਤੇ ਮੈਂ ਆਪਣੀ ਬੱਚੀ ਨੂੰ ਪੜ੍ਹਾ ਰਹੀ ਸੀਗੀ ਤੇ ਹਿੰਦੀ ਦਾ ਇੱਕ ਚੈਪਟਰ ਸੀਗਾ ਕਿ ਇੱਕ ਚੈਪਟਰ ਸੀਗਾ ਕਿ कुएं पे रस्सी के निशान कैसे बन गए।
ਹੂੰ
ਤੇ ਮੈਂ ਬੇਟੀ ਨੂੰ ਕਰਵਾ ਰਹੀ ਸੀ ਤਾਂ ਮੈਂ ਥੋੜਾ ਹਾਈਪਰ ਹੋ ਜਾਂਦੀ ਹਾਂ ਪੜ੍ਹਨ ਲਈ, ਪੜ੍ਹਾਉਣ ਲਈ, ਤੇ ਉਹਨੂੰ ਸਮਝ ਨਹੀਂ ਸੀ ਆ ਰਿਹਾ ਤੇ ਮੈਂ ਥੋੜਾ ਗੁੱਸਾ ਹੋ ਕੇ ਬੇਟੀ ਨੂੰ ਬੋਲੀ ਤੇ ਗੁਰਨੂਰ ਕਹਿੰਦਾ ਕਿ दीदी, बोल दो बार बार की लगड़ से।
ਹੂੰ
अभी उसको बोलना नहीं आ रहा था तो उसने रगड़ की जगह लगड़ कहा कि दीदी, बोलो कि बार बार की लगड़ से कुएं पे रस्सी के निशान बन गए हैं।
ਹੂੰ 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 ਹੂੰ
तो ਲਾਈਕ ਉਦੋਂ ਮੈਨੂੰ ਪਤਾ ਚੱਲਿਆ ਕਿ ਹੀ is very ਮਤਲਬ ਕਿ ਕੀਨ ਲਿਸਨਰ।
ਹੂੰ ਹੂੰ
ਔਰ ਇਹ ਗੱਲ ਹੈ ਤੇ ਦੂਸਰੀ ਗੱਲ ਹੈਗੀ ਹੈ, ਉਹ ਮੈਥਮੈਟਿਕਸ ਉਹਦਾ ਸ਼ੁਰੂ ਤੋਂ ਹੀ ਕਾਫੀ ਸਟਰੋਂਗ ਹੈ। ਤੇ I think he was in third standard, ਅਬੈਗ ਅਬੈਗ ਕਿਆ ਹੁੰਦਾ ਆ,
ਹੂੰ ਹੂੰ
ਅਬੈਕਸ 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 ਕਲਾਸਿਸ ਹੈ।
ਜੀ, ਅਬੈਕਸ ਵਿੱਚ। ਹੂੰ ਹੂੰ
ਤਾਂ ਹੀ ਸੈਡ ਕਿ ਅਬੈਕਸ ਦਾ ਕੁਝ ਇੰਸਟਰੂਮੈਂਟ ਆਂਦਾ ਛੋਟਾ ਜਿਹਾ, ਉਹਦੇ ਉੱਤੇ ਉੱਪਰ ਤੁਸੀਂ ਵਨਸ, ਟੈਨਸ, ਹੰਡਰਡ, ਥਾਊਜ਼ੈਂਡਸ ਇੱਦਾਂ ਕਰਦੇ ਹੋ।
ਹੂੰ
And first time he told me that ਕਿ ਇਹਨੂੰ ਕਿੱਦਾਂ ਸੋਲਵ ਕਰਦੇ। ਮੈਨੂੰ ਨਹੀਂ ਸੀ ਪਤਾ ਕਿਉਂਕਿ ਸਾਡੇ ਟਾਈਮ 'ਚ ਅਬੈਕਸ ਵਗੈਰਾ ਕੁਛ ਐਦਾਂ ਦਾ ਨਹੀਂ ਸੀ ਹੁੰਦਾ।
ਜੀ।
This was the second incident ਕਿ ਉਹਦਾ ਮੈਥਮੈਟਿਕਸ ਕਿਵੇਂ ਆ।
ਹੂੰ ਹੂੰ
ਔਰ ਉਹਦੀ ਨਾ ਆਬਜ਼ਰਵੇਸ਼ਨ ਪਾਵਰ, ਜਿਵੇਂ ਮੈਂ ਕਹਿੰਦੀ ਹਾਂ ਕਿ ਜਿਵੇਂ ਆਪਾਂ ਐਡ ਔਨ ਕਰਦੇ ਹਾਂ ਚੀਜ਼ਾਂ, ਜਿਵੇਂ ਮੈਨੂੰ ਕੋਈ ਪੁੱਛੇ ਕਿ ਉੱਨੀ ਪਲੱਸ ਉੱਨੀ, ਤਾਂ ਮੈਂ ਦੋ ਮਿੰਟ ਲਾਵਾਂਗੀ ਕਿ ਅਠੱਤੀ, ਬਟ ਉਹਦਾ ਕਨਸੈਪਟ ਕੁਛ ਅਲੱਗ ਹੈ।
ਹੂੰ ਹੂੰ
ਇਹ ਵੀ ਮੈਨੂੰ ਕਾਫੀ ਲੇਟ ਸਮਝ ਆਇਆ, like I'm learning from this, ਇਹਨਾਂ ਬੱਚਿਆਂ ਤੋਂ ਜਾਂ ਕਾਲਜ ਦੇ ਬੱਚਿਆਂ ਤੋਂ ਮੈਂ ਕਾਫੀ ਲਰਨ ਕਰਦੀ ਹਾਂ।
ਹੂੰ ਹੂੰ ਹੂੰ
ਉਹ ਕਰਦਾ, ਜਿਵੇਂ ਮੈਂ ਪੁੱਛਾਂ ਉੱਨੀ ਪਲੱਸ ਉੱਨੀ, ਉਹ ਤੇ ਉਹਨੇ ਸਿੱਧਾ ਵੀਹ ਪਲੱਸ ਵੀਹ ਕਰਨਾ।
ਹੂੰ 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 ਹੂੰ
That is the another thing ਜੋ ਕਿ ਮੈਨੂੰ ਸਮਝ ਆਈ ਕਿ ਅੱਛਾ, ਐਦਾਂ ਕਰਦੇ ਆ ਕਿ ਇੰਸਟੈਡ ਆਫ ਮੈਂ ਉੱਨੀ ਪਲੱਸ ਉੱਨੀ ਕਰਾਂ ਕਿ ਉਹਨੂੰ ਮਲਟੀਪਲਾਈ ਕਰਾਂ, ਕੈਰੀ ਕਰਾਂ, ਫਲਾਣਾ ਕਰਾਂ, ਢਿਮਕਾਣਾ ਕਰਾਂ, ਨੋ, ਉਹ ਸਿੰਪਲ ਜਿਹਾ ਮੈਥਡ ਹੈ ਕਿ ਵੀਹ ਪਲੱਸ ਵੀਹ ਚਾਲੀ ਹੈ ਤਾਂ ਦੋ ਘਟਾ ਦਿਓ।
ਹੂੰ ਹੂੰ ਹਾਂ, ਬਿਲਕੁਲ ਬਿਲਕੁਲ। ਹੂੰ ਹੂੰ ਹਾਂ, ਹੂੰ, ਸਮਾਰਟ ਵਰਕ ਜਿਹਨੂੰ ਕਵਾਂਗੇ ਆਪਾਂ।
That is a smart work. ਔਰ ਲਾਈਕ ਗੁਰਨੂਰ ਤੇ ਸਿਮਰਨ ਦੋਨੋਂ ਬੱਚੇ, ਟੱਚਵੁੱਡ, ਮੈਂ ਨਹੀਂ ਕਦੇ ਵੀ, ਅਸੀਂ ਕਦੇ ਕਿਸੇ ਨੇ ਨਹੀਂ ਕਿਹਾ ਕਿ ਪੜ੍ਹ ਲਓ, ਇਹ ਨਹੀਂ ਕਿਹਾ ਕਿ ਨਾ ਕਰੋ, ਇਹ ਨਹੀਂ ਕਿਹਾ ਕਿ ਕਰ ਲਓ।
ਹਾਂ। ਹੂੰ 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 ਹੂੰ
ਕੋਸ਼ਿਸ਼ ਹੁੰਦੀ ਹੈ ਕਿ ਇਨਵਾਇਰਮੈਂਟ ਦਿੱਤਾ ਜਾਂਦਾ ਹੈ ਹਮੇਸ਼ਾ।
ਬਿਲਕੁਲ। ਮੈਂ ਇੱਕ ਗੱਲ ਤੁਹਾਨੂੰ ਹੋਰ ਇੱਥੇ ਪੁੱਛੂੰਗੀ ਕਿ ਬਹੁਤ ਸਾਰੇ ਪੈਰੈਂਟਸ ਨੂੰ ਇਹ ਸ਼ਿਕਾਇਤ ਹੁੰਦੀ ਹੈ, ਸਾਡਾ ਬੱਚਾ ਨਹੀਂ ਪੜ੍ਹਦਾ ਜਾਂ ਸਾਡਾ ਬੱਚਾ ਸਲੋ ਲਰਨਰ ਆ, ਸਾਡਾ ਬੱਚਾ ਪਿੱਛੇ ਰਹਿ ਜਾਂਦਾ ਆ। ਤੁਸੀਂ ਉਹਨਾਂ ਦੇ ਲਈ ਕੀ ਉਹਨਾਂ ਨੂੰ ਸੁਜੈਸਟ ਕਰਦੇ ਹੋ?
ਮੈਂ ਤਾਂ ਇਹ ਕਹਾਂਗੀ ਕਿ ਪੇਰੈਂਟਸ ਪਹਿਲਾਂ ਆਪਣੇ ਆਪ ਨੂੰ ਦੇਖ ਲੈਣ ਕਿ ਜਿਸ ਜਿਸ ਏਜ ਦੇ ਵਿੱਚ ਉਹ ਉਦੋਂ ਸੀਗੇ ਤੇ ਹੁਣ ਜਿਵੇਂ ਉਹਨਾਂ ਦੀ ਏਜ ਦਾ ਬੱਚਾ ਆ, ਚਾਹੇ ਉਹ ਸੁਣਨ ਦੀ ਗੱਲ ਹੋਵੇ, ਚਾਹੇ ਉਹ ਪੜ੍ਹਨ ਦੀ ਗੱਲ ਹੋਵੇ, ਚਾਹੇ ਉਹ ਨੰਬਰ ਜ਼ਿਆਦਾ ਲੈਣ ਦੀ ਗੱਲ ਹੋਵੇ।
ਹੂੰ ਹੂੰ ਹੂੰ
ਅਗਰ ਮੈਂ ਖੁਦ ਵੀਹ ਪਰਸੈਂਟ ਨੰਬਰ ਲੈ ਕੇ ਜਾਂ ਪੰਜਾਹ ਪਰਸੈਂਟ ਨੰਬਰ ਲੈ ਕੇ ਪਾਸ ਹੋਈ ਹਾਂ, ਤਾਂ ਆਈ ਕਾਂਟ ਸੇ ਕਿ ਮੇਰਾ ਬੱਚਾ ਸੌ ਪਰਸੈਂਟ, ਕਿਉਂਕਿ ਜੀਨ ਤਾਂ ਮੇਰੇ ਹੀ ਨੇ, ਜੀਨ ਤਾਂ ਮੇਰੇ ਹੀ ਨੇ, ਤੇ ਉਹ ਤਾਂ ਉਹੀ ਹੈ।
ਹੂੰ ਹਾਂ ਬਿਲਕੁਲ। ਹੂੰ
ਔਰ ਦੂਸਰਾ, ਹਰ ਬੱਚਾ ਯੂਨੀਕ ਹੈ, ਹਰ ਚੀਜ਼ ਨੰਬਰਾਂ 'ਤੇ ਨਹੀਂ ਹੁੰਦੀ।
ਹੂੰ ਹੂੰ
ਦੇਖੋ, ਅਗਰ ਤੁਸੀਂ ਕਹੋਗੇ ਕਿ ਮਛਲੀ ਨੂੰ ਪੇੜ 'ਤੇ ਚੜ੍ਹਾਉਣਾ ਆ, ਉਹ ਪੋਸੀਬਲ ਨਹੀਂ ਹੈ।
ਹੂੰ ਨਹੀਂ ਹੈ, ਬਿਲਕੁਲ।
ਮਛਲੀ ਸਵਿਮ ਕਰ ਸਕਦੀ ਹੈ।
ਹੂੰ ਬਿਲਕੁਲ।
ਆਈ ਮੀਨ, ਹਰ ਕਿਸੇ ਦੀ, ਹਰ ਬੱਚਾ ਯੂਨੀਕ ਹੈ।
ਹੂੰ
ਤੇਂਦੁਲਕਰ JEE ਅਡਵਾਂਸ ਨਹੀਂ ਕਰ ਸਕਦਾ, ਹੈ ਨਾ?
ਜੀ ਬਿਲਕੁਲ।
ਹਰ ਬੱਚਾ ਵੀ ਸ਼ੁਭਮਨ ਗਿੱਲ ਹੈ, ਜਿਹੜੇ ਵੀ ਹੈਗੇ ਨਾ, ਉਹਨਾਂ ਬੱਚਿਆਂ ਦੀ ਅਲੱਗ ਹੈ।
ਹੂੰ ਹੂੰ
ਲਤਾ ਮੰਗੇਸ਼ਕਰ ਕ੍ਰਿਕਟ ਨਹੀਂ ਖੇਡ ਸਕਦੀ।
ਬਿਲਕੁਲ ਜੀ।
ਇਹ ਇੱਕ ਪਰਸੈਂਟ ਬੱਚੇ ਹੁੰਦੇ ਨੇ, ਉਹ ਗੋਡ ਗਿਫਟਡ ਬੱਚੇ ਹੁੰਦੇ ਨੇ, ਤੇ ਉਹਦੇ ਲਈ ਸਾਡਾ ਰੋਲ ਐਜ਼ ਅ ਪੇਰੈਂਟ ਦੇਖਾ ਦੇਖੀ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਸਾਨੂੰ ਉਸ ਦੌੜ ਦੇ ਵਿੱਚ, ਰੇਸ ਦੇ ਵਿੱਚ ਆਪਣੇ ਬੱਚੇ ਨਹੀਂ ਭਜਾਉਣੇ ਚਾਹੀਦੇ।
ਤੁਸੀਂ ਨਹੀਂ ਨਹੀਂ, ਰੈਟ ਰੇਸ ਹੈ ਹੀ ਨਹੀਂ ਜੇ, ਨਹੀਂ, ਕੁਝ ਵੀ ਨਹੀਂ ਹੋ ਸਕਦਾ।
ਸਾਰੇ ਉਸੇ ਹੀ ਫਾਰਮ 'ਚ ਨਹੀਂ ਹੋ ਸਕਦੇ।
ਤੁਸੀਂ
ਜੇਕਰ ਕਿ ਕਲਾਸ 'ਚ ਪੰਤਾਲੀ ਬੱਚੇ ਨੇ, ਪੰਤਾਲੀ ਇੱਕੋ ਜਿਹੇ ਕਦੇ ਨਹੀਂ ਹੋ ਸਕਦੇ, ਪਰ ਜਿਹੜੇ ਪੰਜ ਪਿੱਛੇ ਰਹਿ ਜਾਂਦੇ ਨੇ, ਉਹਨਾਂ ਦੇ ਮਾਪੇ ਨੂੰ ਸ਼ਿਕਾਇਤਾਂ ਹੋਣ ਲੱਗ ਜਾਂਦੀਆਂ ਆਪਣੇ ਬੱਚਿਆਂ ਨਾਲ।
ਦੇਖੋ ਜੀ, ਬੱਚਾ, ਹਰ ਬੱਚਾ ਯੂਨੀਕ ਹੈ, ਹਰ ਬੱਚਾ ਯੂਨੀਕ ਹੈ।
ਹਾਂ
ਨਹੀਂ ਤਾਂ ਸਾਰੇ ਇੰਜੀਨੀਅਰ ਬਣ ਗਏ ਤੇ ਉਹਨਾਂ ਦਾ ਸਮਾਨ ਕੌਣ ਖਰੀਦੇਗਾ ਤੇ ਉਹਨਾਂ ਨੂੰ ਲੇਬਰ ਕਿੱਥੋਂ ਮਿਲਣੀ ਹੈ?
ਹੂੰ
ਹਰ ਬੱਚਾ ਯੂਨੀਕ ਹੈ, ਬਸ ਬੱਚੇ ਨੂੰ ਇੱਕ ਨੋਰਮਲ ਪੇਸ 'ਤੇ ਉਹਨੂੰ ਗਰੋ ਹੋਣ ਦਿਓ, ਕਿਉਂਕਿ ਹਰ ਚੀਜ਼ ਉੱਭਰਦੀ ਹੈ, ਹਰ ਚੀਜ਼ ਉੱਭਰਦੀ ਹੈ,
ਹੂੰ ਹੂੰ ਹਾਂ ਹਾਂ ਬਿਲਕੁਲ।
ਹਰ ਚੀਜ਼ ਉੱਭਰਦੀ ਹੈ, ਉਹਨੇ ਉੱਭਰਨਾ ਹੀ ਉੱਭਰਨਾ।
ਉਹਨੂੰ ਰਾਈਟ ਟਾਈਮ ਦਿਓ, ਉਹਨੂੰ ਸਪੇਸ ਦਿਓ ਪ੍ਰੋਪਰ।
ਵਿਦਨ ਟਾਈਮ ਦਿਓ, ਸਪੇਸ ਦਿਓ। ਔਰ ਦੇਖੋ, ਅਗਰ ਮੈਂ ਆਪਣੇ ਬੱਚੇ ਨੂੰ ਕਵਾਂਗੀ ਕਿ ਤੂੰ ਇੱਦਾਂ ਨਹੀਂ, ਇੱਦਾਂ ਕਰ, that means ਮੈਂ ਉਹਨੂੰ ਵੀਹ ਸਾਲ ਪਿੱਛੇ ਲੈ ਕੇ ਜਾ ਰਹੀ ਹਾਂ।
ਹੂੰ ਬਿਲਕੁਲ।
ਉਸ ਟਾਈਮ ਗੂਗਲ ਨਹੀਂ ਸੀਗਾ।
ਹੂੰ
Everything I'll say, they confirm from the Google ਤੋਂ ਕਨਫਰਮ ਕਰਨਗੇ ਕਿ ਆਹ ਠੀਕ ਹੈ ਕਿ ਗਲਤ ਹੈ।
ਹੂੰ
ਅਸੀਂ ਉਹਨਾਂ ਦਾ ਸਿਰਫ ਮਾਰਗਦਰਸ਼ਨ ਕਰ ਸਕਦੇ ਹਾਂ, ਉਹਨਾਂ ਨੂੰ ਟੀਚ ਨਹੀਂ ਕਰ ਸਕਦੇ।
ਜੀ ਨਹੀਂ ਕਰ ਸਕਦੇ।
ਬਟ ਇਹਨਾਂ ਦੋਨਾਂ ਬੱਚਿਆਂ ਦੀ ਮੈਂ ਗੱਲ ਕਰਾਂ ਕਿ ਅੱਜ ਵੀ ਮੇਰੇ ਦੋਨੋਂ ਬੱਚਿਆਂ ਨੂੰ ਇਹ ਹੁੰਦਾ ਕਿ ਜੋ ਵੀ ਇਹਨਾਂ ਨੇ ਕੰਮ ਕੀਤਾ, ਮੇਰੇ ਕਾਪੀਆਂ ਚੈੱਕ ਕਰੋ।
ਹੂੰ
ਤੇ ਗੁਰਨੂਰ ਨੂੰ ਵੀ ਤੇ ਸਿਮਰਨ ਬੇਟੀ ਹੈ, ਉਹਨਾਂ ਦੀਆਂ ਕਾਪੀਆਂ, ਚਾਹੇ ਮੈਂ ਉਹਨੂੰ ਕਹਿੰਦੀ ਕਿ ਬੇਟਾ, ਮੈਨੂੰ ਇਹ 'ਚੋਂ ਕੁਛ ਵੀ ਸਮਝ ਨਹੀਂ ਆ ਰਿਹਾ, ਹੀ ਸੈਡ ਨਹੀਂ, ਪੇਜ ਪਲਟੋ, ਦੇਖੋ ਮੈਂ ਕੀ ਕਿੰਨਾ ਕੰਮ ਕੀਤਾ ਜਾਂ ਕੀ ਕੀਤਾ ਹੈ, ਤੇ ਕੁਐਸਚਨ ਵੀ ਪੁੱਛੋ।
ਹੂੰ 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 ਹੂੰ
ਇਨਫੈਕਟ ਮੈਂ ਇੱਦਾਂ ਗੁਰਨੂਰ ਦੇ ਵੀ ਤੇ ਸਿਮਰਨ ਦੇ ਵੀ ਮੈਨੂੰ ਕੁਐਸਚਨ ਪੁੱਛਦੀ ਹਾਂ, ਜਦੋਂ ਕਿ ਮੈਨੂੰ ਕੋਈ ਮਤਲਬ ਨਹੀਂ ਹੁੰਦਾ। ਮੈਂ ਫਾਰਮੇਸੀ ਤੋਂ ਹਾਂ, ਬੱਚੇ ਦੋਨੋਂ ਇੰਜੀਨੀਅਰਸ ਨੇ।
ਹੂੰ ਹੂੰ
ਤੇ ਇਹ ਚੀਜ਼ਾਂ ਨੇ ਕਿ ਅਸੀਂ ਕੁਛ ਕੋਈ ਸਾਡੇ ਘਰ ਕੋਈ ਹਾਰਡ ਐਂਡ ਫਾਸਟ ਰੂਲ ਨਹੀਂ ਹੈ, ਬਸ ਇਹਨਾਂ ਨੂੰ ਇਨਵਾਇਰਮੈਂਟ ਦਿੱਤਾ ਜਾਂਦਾ। ਪਾਪਾ ਇਹਨਾਂ ਦੇ ਬਹੁਤ ਜ਼ਿਆਦਾ ਸਪੋਰਟਿੰਗ ਹੈ, ਮੇਰੇ ਤੋਂ ਜ਼ਿਆਦਾ, ਮਤਲਬ ਕਿ ਮੈਂ ਤਾਂ ਫਿਰ ਵੀ ਇਹਨਾਂ ਦੀਆਂ ਸ਼ਿਕਾਇਤਾਂ ਲਾ ਲੈਂਦੀ ਹਾਂ ਕੁਛ, ਪਰ ਇਹ ਕਦੇ ਵੀ ਨਹੀਂ, ਪਾਪਾ ਕਦੇ ਵੀ ਨਹੀਂ।
ਹੂੰ ਹੂੰ ਚਲਿਏ, ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਚੰਗਾ ਲੱਗਾ ਤੇ ਮੈਨੂੰ ਉਮੀਦ ਹੈ ਕਿ ਬਹੁਤ ਸਾਰੇ ਪੇਰੈਂਟਸ ਜਿਹੜੇ ਵੀਡੀਓ ਦੇਖਦੇ ਹੋਣਗੇ, ਉਹਨਾਂ ਨੂੰ ਪਤਾ ਲੱਗੇਗਾ ਕਿ ਜੇਕਰ ਤੁਸੀਂ ਆਪਣੇ ਬੱਚੇ ਨੂੰ ਕੁਝ ਵੀ ਜ਼ਿੰਦਗੀ ਦੇ ਵਿੱਚ ਕਰਵਾਉਣਾ ਚਾਹੁੰਦੇ ਹੋ, ਚਾਹੇ ਉਹ ਕਿਸੇ ਵੀ ਫੀਲਡ ਨਾਲ ਜੁੜਿਆ ਕਿਉਂ ਨਾ ਹੋਵੇ, ਉਹਦੇ ਲਈ ਤੁਹਾਨੂੰ ਕਿਹੋ ਜਿਹਾ ਮਾਹੌਲ ਆਪਣੇ ਬੱਚਿਆਂ ਨੂੰ ਤੇ ਕਿਹੋ ਜਿਹੀ ਗਾਈਡੈਂਸ ਦੇਣ ਦੀ ਜ਼ਰੂਰਤ ਹੈ। ਸੋ ਇਹ ਹੈ ਜਲੰਧਰ ਦਾ ਗੁਰਨੂਰ, ਜਿਸਨੇ JEE ਅਡਵਾਂਸ ਦੇ ਨੈਸ਼ਨਲ ਲੈਵਲ ਦੇ ਐਗਜ਼ਾਮ ਦੇ ਵਿੱਚ ਜਿਹੜਾ ਹੈ ਚੰਗਾ ਰੈਂਕ ਲਿਆ ਤੇ ਜਲੰਧਰ ਸ਼ਹਿਰ ਦਾ ਨਾਮ ਰੌਸ਼ਨ ਕੀਤਾ। ਤੁਹਾਨੂੰ ਇਹ ਗੱਲਬਾਤ ਕਿੱਦਾਂ ਦੀ ਲੱਗੀ, ਜ਼ਰੂਰ ਕਮੈਂਟ ਕਰਕੇ ਦੱਸਿਓ। ਹੁਣ ਦਿਓ ਇਜਾਜ਼ਤ, ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।